ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਬੀਬੀਆਂ ਜਿਹੜੀਆਂ ਸੀਗੀਆਂ, ਉਹ ਗਿਣ ਕੇ ਰੋਟੀ ਨਹੀਂ ਸੀ ਪਕਾਉਂਦੀਆਂ।
ਹੂੰ। ਜੀ ਜੀ ਹੂੰ।
ਅੱਜ ਪੁੱਛਿਆ ਜਾਂਦਾ ਹੈ ਕਿੰਨੀ ਖਾਣੀ ਹੈ।
ਹੂੰ।
ਅੱਜ ਜੇਕਰ ਕਿਤੇ ਘਰ ਵਾਲਾ ਵੀ ਇੱਕ ਰੋਟੀ ਵਾਧੂ ਮੰਗ ਲਵੇ ਤਾਂ ਘਰ ਵਾਲੀ ਕਹਿੰਦੀ ਤੁਸੀਂ ਤਾਂ ਦੋ ਕਿਹਾ ਸੀ, ਹੁਣ ਤੀਸਰੀ ਕਿਉਂ ਮੰਗ ਲਈ?
ਹੂੰ।
ਤੇ ਉੱਥੇ ਬਰਕਤਾਂ ਕਿੱਥੇ ਨੱਚਣਗੀਆਂ?
ਬਿਲਕੁਲ ਜੀ।
ਤੁਹਾਡੇ ਜੇਕਰ ਬੈਂਕਾਂ ਦੇ ਵਿੱਚ ਪੈਸੇ ਹੈਗੇ ਆ, ਲੱਖਾਂ ਕਰੋੜ ਰੁਪਈਆ ਇਕੱਠਾ ਹੋ ਕੇ, ਤੁਸੀਂ ਉਹਨੂੰ ਬਰਕਤ ਸਮਝਦੇ ਹੋ? ਉਹ ਬਰਕਤ ਨਹੀਂ।
ਪਤਾ ਨਹੀਂ ਆ। ਹੂੰ।
ਘਰ ਆਏ ਫਕੀਰ ਨੂੰ ਕਦੇ ਵੀ ਝਿੜਕਣਾ ਨਹੀਂ ਚਾਹੀਦਾ ਤੇ ਨਾ ਘਰ ਦਰ ਤੇ ਉੱਪਰ ਆਇਆ ਕੋਈ ਕੁੱਤਾ ਖਾਲੀ ਜਾਵੇ।
ਬਿਲਕੁਲ। ਹੂੰ। ਹੂੰ।
ਜੇਕਰ ਤੁਹਾਡੇ ਛਾਬੇ ਦੇ ਵਿੱਚ ਕਿਸੇ ਕੁੱਤੇ ਨੂੰ ਪਾਉਣ ਦੇ ਲਈ ਟੁੱਕਰ ਹੈ ਨਹੀਂ, ਤਾਂ ਫਿਰ ਉਹ ਘਰ ਜਿੱਡਾ ਮਰਜ਼ੀ ਉੱਚਾ ਹੋਵੇ, ਉਹ ਘਰ ਜਿਹੜਾ ਬੇਆਬਾਦ ਹੁੰਦਾ, ਉਸ ਘਰ ਦੇ ਵਿੱਚ ਬਰਕਤਾਂ ਵਸ ਨਹੀਂ ਸਕਦੀਆਂ।
ਜੀ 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 ਹਾਂ। ਹੂੰ। ਹੂੰ।
ਅੱਜ ਦੀਆਂ ਬਰਕਤਾਂ ਜਿਹੜੀਆਂ ਨਾ, ਉਹ ਬਰਕਤਾਂ ਹੈ ਨਹੀਂ।
ਹੂੰ। ਹੂੰ।
ਅੱਜ ਦੀ ਬਰਕਤ ਸਟੋਰ ਕੀਤੀ ਹੋਈ ਹੈ, ਭੰਡਾਰ ਕੀਤੀ ਹੋਈ ਹੈ, ਉਹ ਬਰਕਤ 'ਚ ਨਹੀਂ ਗਿਣੀ ਜਾਂਦੀ।
ਜੀ। ਜੀ।
ਬਿੱਲੀ ਕਿਸ ਘਰ ਜਾਂਦੀ?
ਜਿੱਥੇ ਕੁਛ ਹੋਵੇ ਖਾਣ ਨੂੰ।
ਜਿੱਥੇ ਕੁਛ ਹੋਵੇ।
ਹੂੰ।
ਚੂਹੇ ਕਿਸ ਘਰ ਜਾਂਦੇ ਆ?
ਹੂੰ, ਜਿੱਥੇ ਹੋਵੇ।
ਜਿੱਥੇ ਕੁਛ ਕੋਈ ਹੋਵੇ।
ਹੂੰ।
ਕੁੱਤਾ ਕਿਸ ਘਰ ਜਾਂਦਾ?
ਹੂੰ।
ਜਿਸ ਘਰ ਦੇ ਵਿੱਚੋਂ ਉਹਨੂੰ ਟੁੱਕਰ ਮਿਲਦਾ ਹੋਵੇ।
ਹੂੰ।
ਫਕੀਰ ਕਿਹੜਾ ਦਰ ਜਾ ਕੇ ਖੜਕਾਉਂਦਾ?
ਹੂੰ।
ਜਿਸ ਦਰ ਤੇ ਉੱਪਰੋਂ ਖੈਰ ਪੈਣੀ ਹੋਵੇ।
ਕਿ ਮਾੜਾ ਮੋਟਾ ਕਿਤੇ ਕੋਈ ਤਿਲ ਫੁੱਲ ਦਾਨ ਕਰ ਵੀ ਦਿੱਤਾ ਹੈ ਨਾ, ਅਸੀਂ ਛੱਤੀਆਂ ਨੂੰ ਜਾ ਕੇ ਦੱਸਦੇ ਆ ਵੀ ਜਿਹਨੇ ਵਿਚਾਰੇ ਨੇ ਦਾਨ ਉਹ ਕਿਸੇ ਵੀ ਕੰਡੀਸ਼ਨ 'ਚ, ਕਿਸੇ ਵੀ ਹਾਲਾਤ ਵਿੱਚ ਲਿਆ ਹੋਵੇ ਨਾ, ਜਿੰਨਾ ਚਿਰ ਉਹਦਾ ਮਲੀਆਮੇਟ ਨਹੀਂ ਨਾ ਕਰ ਦਿੰਦੇ, ਅਸੀਂ ਪਿੱਛੇ ਹਟਦੇ ਨਹੀਂ।
ਦੱਸਦੇ ਆ।
ਹੋਰ ਤੇ ਕੀ ਗੱਲ, ਅਸੀਂ ਕਿਸੇ ਸਕੂਲ ਵਿੱਚ, ਕਿਸੇ ਗੁਰਦੁਆਰਾ ਸਾਹਿਬ ਵਿੱਚ ਅਸੀਂ ਕੋਈ ਪੱਖਾ ਵੀ ਦਾਨ ਕਰ ਦਿੱਤਾ ਹੈ ਨਾ, ਅਸੀਂ ਉਹ 'ਚ ਸਰਦਾਰ ਸ਼੍ਰੀ ਤੋਂ ਲੈ ਕੇ ਅੱਲ ਤੱਕ, ਗੋਤ ਤੱਕ, ਇਹ ਵੱਡੇ ਵੱਡੇ ਅੱਖਰਾਂ 'ਚ ਲਿਖਾਉਂਦੇ ਆ ਵੀ ਜਦ ਸਾਰੇ ਪਿੰਡ ਨੂੰ, ਸਾਰੇ ਆਲੇ ਦੁਆਲੇ ਪਤਾ ਲੱਗ ਜਾਵੇ। ਜਿੰਨਾ ਚਿਰ ਉਹ ਪੂਰਾ ਅਸੀਂ ਚਿੱਠਾ ਖੋਲ੍ਹਦੇ ਨਹੀਂ, ਅਸੀਂ ਹਟਦੇ ਨਹੀਂ। ਬਜ਼ੁਰਗ ਇਹ ਕਹਿੰਦੇ ਸੀਗੇ, ਤੁਸੀਂ ਸੱਜੇ ਹੱਥ ਨਾਲ ਦਾਨ ਕੀਤਾ ਨਾ, ਤੁਹਾਡੇ ਖੱਬੇ ਹੱਥ ਨੂੰ ਪਤਾ ਨਾ ਲੱਗੇ।
ਬਿਲਕੁਲ।
ਪਰ ਅਸੀਂ ਕੱਲ੍ਹ ਢੋਲ ਖੜਕਾ ਕੇ ਅਸੀਂ ਲੋਕਾਂ ਨੂੰ ਦੱਸਦੇ ਹਾਂ ਤੇ ਫਿਰ ਅਸੀਂ ਕਹਿੰਦੇ ਸਾਡਾ ਦਾਨ ਕੀਤਾ ਫਲਿਆ ਨਹੀਂ।
ਜਿੱਡਾ ਮਨੁੱਖ ਨਾ ਸ਼ੁਕਰ ਆਇਆ, ਉੱਡਾ ਹੋਰ ਕੋਈ ਨਹੀਂ।
ਹੂੰ।
ਉਹਨੂੰ ਬਰਕਤ ਦਾ ਮਾਇਨਾ ਨਹੀਂ ਸਮਝ ਆਇਆ ਕਿ ਬਰਕਤ ਹੁੰਦੀ ਕਿੱਥੇ।
ਹੂੰ। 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 ਬੰਦਾ ਇਹ ਝੋਰਾ ਲਈ ਜਾਂਦਾ, ਮੇਰੇ ਕੋਲ ਕੁਛ ਹੈ ਨਹੀਂ, ਮੇਰੇ ਕੋਲ ਕੁਛ ਹੈ ਨਹੀਂ। ਜੇ ਅਸੀਂ ਗਿਣਤੀ ਮਿਣਤੀ ਕਰਨ ਲੱਗੀਏ ਹੈ ਨਾ, ਕਰੋੜਾਂ ਦਾ ਦਿਲ ਹੈ, ਗੁਰਦੇ ਆ, ਫੇਫੜੇ ਆ, ਕਿਹੜਾ ਅੰਗ ਆ ਜਿਹੜਾ ਕਿ ਕਰੋੜ ਤੋਂ ਥੱਲੇ ਵਾਲਾ ਆ, ਹੈ ਨਾ?
ਬਸ ਆਹੀ ਗੱਲ ਆ।
ਅਸੀਂ ਉਸ ਬਰਕਤ ਨੂੰ ਅਜਾਈ ਗਵਾਈ ਬੈਠੇ ਆ। ਦਾਦੀਆਂ ਤੇ ਨਾ ਕਦੀ ਅਸੀਂ ਮੱਥੇ ਤੇ ਸ਼ਿਕਨ ਨਹੀਂ ਸੀ ਦੇਖੀ। ਭਾਵੇਂ 10 ਬੰਦੇ ਰੋਟੀ ਖਾਣ ਵਾਲੇ ਆ ਜਾਣ, ਖੇਤੋਂ ਸੁਨੇਹਾ ਆਇਆ ਜੀ ਇੰਨੇ ਕਾਮੇ ਲੱਗੇ ਹੋਏ, ਰੋਟੀ ਬਣਾ ਕੇ ਭੇਜੋ, ਚਾਹ ਬਣਾ ਕੇ, ਮੈਂ ਕਹਿੰਦੀ ਚੁਟਕੀਆਂ ਵਿੱਚੋਂ ਕੰਮ ਕਰਕੇ ਭੇਜ ਦਿੰਦੀਆਂ ਸੀ। ਅੱਜ ਪਹਿਲੀ ਗੱਲ ਤੇ ਰਿਵਾਜ ਹੀ ਖਤਮ ਹੋ ਗਿਆ।
ਤੁਸੀਂ ਲਿਸਟ ਬਣਾਇਓ, ਤੁਹਾਡੇ ਕੋਲ ਕੀ ਹੈਗਾ ਕੀ ਨਹੀਂ ਹੈਗਾ, ਤੇ ਤੁਸੀਂ ਸੱਚ ਜਾਣਿਓ, ਆਣ ਕੇ ਤੁਸੀਂ ਮੈਨੂੰ ਫੜ ਲਿਓ, ਤੁਹਾਡੀ ਲਿਸਟ ਜਿਹੜੀ ਹੈ ਨਾ ਕੀ ਹੈਗਾ, ਉਹ ਲੰਬੀ ਹੋ ਜਾਣੀ।
ਹੂੰ। ਹੂੰ।
ਕਿਹਾ ਜਾਂਦਾ ਹੈ, ਉੱਠ ਜਾਗ ਆ ਦੇਖ ਪ੍ਰਭਾਤ ਹਾਂ ਮੈਂ, ਤੇਰੀ ਜੀਵਨ ਰਵਾਨੀ ਦੀ ਦਾਤ ਹਾਂ ਮੈਂ, ਤੇਰੀ ਖੁਸ਼ ਨਸੀਬੀ ਦੀ ਬਾਤ ਹਾਂ ਮੈਂ, ਮੈਂ ਆਸਾਂ ਉਮੰਗਾਂ ਜਗਾਉਂਦੀ ਪਈ ਹਾਂ, ਉੱਠ ਜਾਗ ਮੈਂ ਤੈਨੂੰ ਜਗਾਉਂਦੀ ਪਈ ਹਾਂ। ਇਹ ਸੁਨੇਹਾ, ਇਹ ਬਾਤ ਹੈ ਇੱਕ ਸੋਹਣੀ ਸਵੇਰ ਦੀ, ਜਿਹੜੀ ਬਹੁਤ ਸਾਰੀਆਂ ਬਰਕਤਾਂ ਲੈ ਕੇ ਸਾਡੀ ਜ਼ਿੰਦਗੀ ਦੇ ਵਿੱਚ ਸਵੇਰੇ ਸਵੇਰੇ ਆਉਂਦੀ ਹੈ। ਤੇ ਤੁਹਾਡਾ ਵੀ ਸਵਾਗਤ ਹੈ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਜਸਬੀਰ ਕੌਰ ਜੱਸੀ ਦੇ ਨਾਲ ਤੇ ਮੇਰੇ ਨਾਲ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ।
ਸਵਾਗਤ ਤੁਹਾਡਾ ਵੀ ਜੱਸੀ ਜੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ ਕਿ ਉਹ ਸਾਡੇ ਨਾਲ ਇਸ ਵੇਲੇ ਜੁੜੇ ਨੇ।
ਜੀ ਜੀ
ਸਵੇਰੇ ਸਵੇਰੇ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ, ਕਿਉਂਕਿ ਸਵੇਰ ਦਾ ਵੇਲਾ ਹੈ, ਚੰਗਾ ਵੇਲਾ ਹੈ।
ਜੀ
ਔਰ ਮੈਂ ਇਹ ਕਿਹਾ ਕਰਦਾ ਕਿ ਮੈਂ ਤੇਰਾ ਇੰਤਜ਼ਾਰ ਨਹੀਂ ਕਰਦਾ, ਕਿਉਂਕਿ ਮੈਨੂੰ ਪਤਾ ਹੈ ਮੌਨਸੂਨ ਦੀ ਤਰ੍ਹਾਂ ਤੂੰ ਆਏਂਗਾ ਤੇ ਤਪਦੇ ਥਲਾਂ ਦੇ ਉੱਪਰ ਵਰੇਂਗਾ ਤੇ ਕੁਝ ਹਰਿਆਲੀ ਜਿਹਾ ਉੱਗੇਗਾ, ਸਵੇਰ ਚੰਗੀ ਹੋਏਗੀ।
ਹੂੰ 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 ਜੀ।
ਸਵੇਰੇ ਸਵੇਰੇ ਬਹੁਤ ਸਾਰੀਆਂ ਗੱਲਾਂ ਚੰਗੀਆਂ ਚੰਗੀਆਂ ਕਰਾਂਗੇ।
ਬਿਲਕੁਲ ਜੀ, ਅਗਰ ਉਹਨਾਂ ਗੱਲਾਂ ਦੇ ਵਿੱਚ ਬਰਕਤ ਹੋਵੇ ਤੇ ਮੈਨੂੰ ਲੱਗਦਾ ਕੰਮਾਂ ਦੇ ਵਿੱਚ ਆਪਣੇ ਆਪ ਬਰਕਤ ਆ ਜਾਏਗੀ, ਕਿਉਂਕਿ ਗੱਲਾਂ ਕਿੱਥੋਂ ਆਉਂਦੀਆਂ ਨੇ? ਸਾਡੇ ਜ਼ਿਹਨ ਚੋਂ, ਸਾਡੇ ਦਿਮਾਗ ਚੋਂ।
ਜੀ
ਅਗਰ ਅਸੀਂ ਦਿਮਾਗ ਦੇ ਵਿੱਚ ਹੀ ਬਰਕਤ ਲੈ ਕੇ ਚੱਲਾਂਗੇ ਤੇ ਮੈਨੂੰ ਲੱਗਦਾ ਸਾਡੇ ਕੰਮਾਂ ਦੇ ਵਿੱਚ ਆਪਣੇ ਆਪ ਹੀ ਬਰਕਤ ਆ ਜਾਏਗੀ।
ਦੇਖੋ ਜੀ, ਗੱਲ ਇਹ ਹੈ ਕਿ ਬਰਕਤ ਜਿਹੜੀ ਹੈ, ਲਫ਼ਜ਼ ਬਹੁਤ ਵੱਡਾ।
ਜੀ ਜੀ
ਆਮ ਤੌਰ ਤੇ ਬਜ਼ੁਰਗ ਸਾਡੇ ਅਸੀਸਾਂ ਦਿੰਦੇ ਹੁੰਦੇ ਆ ਕਿ ਰੱਬ ਤੈਨੂੰ ਬਰਕਤ ਦੇਵੇ, ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ ਹੋਣ, ਚਾਹੇ ਉਹ ਕਮਾਈ ਹੋਵੇ।
ਹੂੰ ਜੀ ਹੂੰ ਜੀ
ਆਮ ਤੌਰ ਤੇ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚ ਬਰਕਤ ਪਵੇ।
ਹੂੰ ਬਰਕਤ ਹੁੰਦੀ ਹੈ। ਹੂੰ
ਪੈਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚ ਹੀ ਆ, ਇਹ ਵੀ ਗੱਲ ਨੋਟ ਕਰ ਲੈਣੀ ਚਾਹੀਦੀ ਹੈ।
ਜੀ ਬਿਲਕੁਲ ਬਿਲਕੁਲ।
ਹੁਣ ਬਰਕਤ ਜੇਕਰ ਤੁਸੀਂ ਦੇਖਣੀ ਆ ਤੇ ਤੁਹਾਨੂੰ ਕੋਈ ਲਗਭਗ 20 ਕੁ ਸਾਲ ਪਿੱਛੇ ਜਾਣਾ ਪੈਣਾ।
ਹੂੰ ਜੀ ਬਿਲਕੁਲ। ਹੂੰ ਹੂੰ
ਅੱਜ ਦੀਆਂ ਬਰਕਤਾਂ ਜਿਹੜੀਆਂ ਨਾ, ਉਹ ਬਰਕਤਾਂ ਹੈ ਨਹੀਂ।
ਹੂੰ
ਅੱਜ ਦੀ ਬਰਕਤ ਸਟੋਰ ਕੀਤੀ ਹੋਈ ਹੈ, ਭੰਡਾਰ ਕੀਤੀ ਹੋਈ ਹੈ, ਉਹ ਬਰਕਤ 'ਚ ਨਹੀਂ ਗਿਣੀ ਜਾਂਦੀ।
ਜੀ ਜੀ ਹੂੰ
ਬਰਕਤ ਦੇ ਵਾਸਤੇ 15-20 ਸਾਲ ਪਿੱਛੇ ਜਾਂਦੇ ਹਾਂ।
ਜੀ
ਹਰ ਇੱਕ ਘਰ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਦੋ ਦੋ ਡੰਗਰ ਬੱਝੇ ਹੋਏ ਆ, ਚਾਹੇ ਉਹ ਮੱਝਾਂ ਹੋਣ ਤੇ ਚਾਹੇ ਉਹ ਗਾਵਾਂ ਹੋਣ।
ਹੂੰ ਜੀ ਹੂੰ
ਹਰ ਘਰ ਦੇ ਰਸੋਈ ਦੇ ਵਿੱਚ ਭਾਂਡੇ ਦੁੱਧ ਨਾਲ ਭਰੇ ਹੋਏ ਆ, ਲੱਸੀ ਨਾਲ ਭਰੇ ਹੋਏ ਆ, ਦਹੀਂ ਦੇ ਨਾਲ ਭਰੇ ਹੋਏ ਆ।
ਜੀ ਜੀ ਹੂੰ
ਉਹਨਾਂ ਘਰਾਂ ਦੀਆਂ ਰਸੋਈਆਂ ਦੇ ਵਿੱਚ ਮਰਤਬਾਨ ਦੇਸੀ ਘਿਓ ਦੇ ਭਰੇ ਹੋਏ ਆ, ਸ਼ੱਕਰ ਵੀ ਹੈ, ਦਾਲਾਂ ਦੇ ਨਾਲ ਭਰੇ ਹੋਏ ਆ, ਹਰ ਇੱਕ ਚੀਜ਼ ਭਰੀ ਹੋਈ ਹੈ।
ਹੂੰ ਹੂੰ ਜੀ ਹੂੰ ਹੂੰ ਜੀ
ਸਾਰਾ ਟੱਬਰ ਖਾ ਪੀ ਕੇ ਸੁੱਤਾ ਹੈ, ਰਾਤ ਨੂੰ ਕੁੰਡਾ ਖੜਕਦਾ ਹੈ, ਕੋਈ ਪ੍ਰਾਹੁਣਾ ਆਉਂਦਾ ਹੈ, ਉੱਠਦੇ ਹੈ, ਛਾਬਾ ਫਰੋਲਦੇ ਹੈ, ਰੋਟੀਆਂ ਪਈਆਂ ਹੁੰਦੀਆਂ, ਦਾਲ ਸਬਜ਼ੀ ਗਰਮ ਕਰਦੇ ਉਹਨੂੰ ਫੜਾ ਦਿੰਦੇ ਆ।
ਹੂੰ ਹੂੰ ਜੀ, ਹੂੰ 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 ਜੀ ਜੀ,
ਬਰਕਤ ਇਹਨੂੰ ਕਹਿੰਦੇ ਆ।
ਇਹਨੂੰ ਕਹਿੰਦੇ ਆ। ਬਿਲਕੁਲ ਜੀ। ਜੋਗੀ ਜੀ, ਉਸ ਵਕਤ ਭਾਂਡਿਆਂ ਵਿੱਚ, ਰਸੋਈਆਂ ਵਿੱਚ, ਘਰ ਵਿੱਚ ਬਰਕਤ ਸੀ, ਪਰ ਮੈਨੂੰ ਇਹ ਵੀ ਲੱਗਦਾ ਉਹ ਬਰਕਤ ਆਉਂਦੀ ਕਿਵੇਂ ਸੀ ਜੇ ਇਸ ਬਰਕਤ ਨੂੰ ਅਸੀਂ ਅੱਜ ਆਪੇ ਹੀ ਘਰੋਂ ਬਾਹਰ ਕੱਢਿਆ ਹੋਇਆ ਆ।
ਜੀ ਜੀ
ਬੇਸ਼ੱਕ ਉਹ ਘਰਾਂ ਦੀਆਂ ਵੰਡੀਆਂ ਕਾਰਨ ਹੋਵੇ, ਵਿਦੇਸ਼ਾਂ ਵੱਲ ਰੁੱਖ ਕਰਕੇ ਹੋਵੇ, ਜਾਂ ਪਰਿਵਾਰਾਂ ਦੀਆਂ ਤੰਦਾਂ ਟੁੱਟਣ ਕਰਕੇ ਹੋਵੇ।
ਜੀ
ਮੈਂ ਗੱਲ ਕਰ ਰਹੀ ਹਾਂ ਬਜ਼ੁਰਗਾਂ ਦੀ।
ਜੀ,
ਬਜ਼ੁਰਗ ਸਾਡਾ ਉਹ ਸਰਮਾਇਆ ਆ ਜਿਹੜਾ ਸਾਨੂੰ ਗੂਗਲ ਤੋਂ ਨਹੀਂ ਲੱਭਦਾ, ਕਿਸੇ ਹਾਲ 'ਚ ਨਹੀਂ ਲੱਭਦਾ।
ਬਿਲਕੁਲ
ਜਿਹੜੀਆਂ ਬਰਕਤਾਂ ਬਜ਼ੁਰਗਾਂ ਕੋਲੋਂ ਸਾਡੇ ਘਰਾਂ ਵਿੱਚ, ਸਾਡੇ ਜ਼ਿਹਨ ਵਿੱਚ ਆਉਂਦੀਆਂ, ਉਹ ਹੋਰ ਕਿਤੋਂ ਨਹੀਂ ਆਉਂਦੀਆਂ।
ਜੀ।
ਬਜ਼ੁਰਗ ਇੱਕ ਗੱਲ ਕਿਹਾ ਕਰਦੇ ਸੀਗੇ ਪੁਰਾਣੇ ਜ਼ਮਾਨਿਆਂ ਵਿੱਚ ਵੀ ਔਰ ਅੱਜ ਵੀ, ਅਗਰ ਕਹਿੰਦੇ ਪਰਮਾਤਮਾ ਸਾਨੂੰ ਇੰਨਾ ਕੁ ਦੇਵੇ ਸਾਡੇ ਖਾਣ ਜੋਗਾ ਤਾਂ ਹੋਵੇ ਹੀ ਹੋਵੇ, ਜੇਕਰ ਕੋਈ ਸਾਡੇ ਘਰ ਮੰਗਤਾ ਆਵੇ ਉਹ ਵੀ ਖਾਲੀ ਹੱਥ ਨਾ ਜਾਵੇ।
ਹੂੰ ਹੂੰ
ਔਰ ਬੀਬੀਆਂ ਵੀ ਇਹ ਗੱਲ ਕਹਿੰਦੀਆਂ ਹੁੰਦੀਆਂ ਸੀ ਵੀ ਖਾਸ ਤੌਰ ਤੇ ਨਾ ਜਦੋਂ ਕੋਈ ਦਿਨ ਤਿਉਹਾਰ ਆ, ਜੇ ਕੋਈ ਉੱਦਾਂ ਵੀ ਮੰਗਤਾ ਵੀ ਆਉਂਦਾ, ਚਾਹੇ ਵੈਸੇ ਵੀ ਕੋਈ ਆ ਜਾਵੇ ਜਾਣ ਬੁੱਝ ਕੇ ਵੀ, ਕਹਿੰਦੇ ਦਿਨ ਤਿਉਹਾਰ ਵਾਲੇ ਦਿਨ ਨਾ ਕਦੀ ਖਾਲੀ ਨਹੀਂ ਮੋੜਨਾ, ਹੱਸਦਾ ਵਸਦਾ ਘਰ ਹੈ।
ਜੀ, ਬਿਲਕੁਲ
ਜੋਗੀ ਜੀ, ਕਿ ਮੈਂ ਤੁਹਾਨੂੰ ਗੱਲ ਦੱਸੀ ਨਾ, ਸਾਡੇ ਦੀਦੀ ਹੋਣੀ ਆ, ਭੈਣ ਹੋਣੀ ਆ, ਉਹਨਾਂ ਨੇ ਨਾ ਘਰ ਲਿਆ, ਹਜੇ ਉਹਨਾਂ ਨੇ ਉੱਥੇ ਰਿਹਾਇਸ਼ ਨਹੀਂ ਕੀਤੀ, ਤੇ ਉਹਨਾਂ ਦਿਨਾਂ 'ਚ ਨਾ ਛਬੀਲ ਲੱਗਦੀ ਪਈ ਸੀ, ਤੇ ਜਿੱਦਾਂ ਛਬੀਲ ਦੀ ਉਹ ਗਰਾਈ ਇਕੱਠੀ ਕਰਨ ਵਾਲੇ ਆਏ ਹੈ ਨਾ, ਤੇ ਉਹ ਉਹਨਾਂ ਦੇ ਘਰ ਵੀ ਆ ਗਏ, ਉਸੇ ਘਰ ਵਿੱਚ ਸੀਗੇ ਉਹ, ਤੇ ਉਹਨਾਂ ਨੇ ਨਾ ਚਲੋ ਵੀ ਕਿਹਾ ਵੀ ਤੁਸੀਂ ਵੀ ਆਪਣਾ ਹਿੱਸਾ ਪਾਓ, ਉਹਨਾਂ ਨੇ ਦੇ ਦਿੱਤਾ ਆਪਦਾ ਹਿੱਸਾ ਨਾ।
ਜੀ। ਹੂੰ,
ਉਹ ਆ ਕੇ ਬੜਾ ਖੁਸ਼ ਹੋਏ, ਕਹਿੰਦੇ ਅੱਜ ਸਾਡਾ ਘਰ ਵੀ ਨਾ ਵਸਦਾ ਹੋ ਗਿਆ, ਮਤਲਬ ਵੀ ਸਾਡੀ ਵੀ ਉਸ ਘਰ 'ਚ ਰਿਹਾਇਸ਼ ਹੋ ਗਈ, ਸਾਡੀ ਸ਼ੁਰੂਆਤ ਹੋ ਗਈ ਹੈ ਨਾ।
ਵਾਹ ਵਾਹ, ਹੂੰ, ਜੀ ਜੀ ਜੀ,
ਦੇਖੋ ਮਨ ਵਿੱਚ ਕਿੰਨਾ ਚਾਅ ਵੀ ਅਸੀਂ ਬੇਸ਼ੱਕ ਹਜੇ ਉਹਨਾਂ ਨੇ ਰਿਹਾਇਸ਼ ਕੀਤੀ ਨਾ, ਉੱਥੇ ਰਹਿ ਨਹੀਂ ਰਹੇ, ਪਰ ਉਹਨਾਂ ਨੂੰ ਇਹ ਲੱਗਿਆ ਵੀ ਸਾਡੇ ਘਰ 'ਚ ਅੱਜ ਕਿਤੇ ਚਾਹੇ ਉਹ 10 ਹੋਣ, 20 ਹੋਣ, ਲੱਖ, ਜਿੰਨਾ ਮਰਜ਼ੀ ਦਿੱਤਾ ਹੋਵੇ, ਵੀ ਸਾਡਾ ਰਹਿਣ ਬਸੇਰਾ ਹੋ ਗਿਆ ਨਾ, ਵੀ ਘਰ ਉਹ ਆ ਜਿਹੜੇ ਹੱਸਦੇ ਵਸਦੇ ਆ।
ਹੂੰ
ਜੇ ਕੋਈ ਆਇਆ ਉਹ ਕਿਸੇ ਵੀ ਤਰੀਕੇ ਦਾ ਹੋਵੇ, ਤੇ ਪਰ ਅਗਰ ਉਸ ਘਰ 'ਚੋਂ ਕਿਸੇ ਨੂੰ ਆਏ ਨੂੰ ਦਾਨ ਪੁੰਨ ਕੀਤਾ ਜਾਂਦਾ ਤਾਂ ਰਿਹਾਇਸ਼ ਮੈਨੂੰ ਲੱਗਦਾ ਆਬਾਦੀ ਉਹਨੂੰ ਹੀ ਕਹੀ ਜਾਂਦੇ ਆ।
ਹੂੰ, ਬਹੁਤ ਚੰਗੀ ਗੱਲ ਹੈ।
ਹੂੰ
ਮੈਂ ਇੱਥੇ ਗੱਲ ਇੱਕ ਹੋਰ ਵੀ ਸੋਚ ਰਿਹਾ ਸੀਗਾ।
ਜੀ
ਮੈਨੂੰ ਇਹ ਲੱਗਦਾ ਸੀ ਕਿ ਨਵੇਂ ਘਰ ਦੇ ਵਿੱਚ ਉਹਨਾਂ ਨੇ ਰਿਹਾਇਸ਼ ਕੀਤੀ ਨਹੀਂ, ਉਧਰੋਂ ਮੁੰਡਿਆਂ ਨੇ ਛਬੀਲ ਲਾਉਣੀ ਹੈ, ਘਰ ਦੇ ਵਿੱਚ ਕੋਈ ਸਮਾਨ ਨਹੀਂ ਲੈ ਕੇ, ਕੋਈ ਰਸੋਈ ਦੇ ਵਿੱਚ ਕੋਈ ਭਾਂਡਾ ਟੀਂਡਾ ਨਹੀਂ, ਕੋਈ ਕੁਛ ਵੀ ਨਹੀਂ ਗਾ, ਕੋਈ ਸਾਰਾ ਕੁਛ।
ਜੀ, ਹਾਂਜੀ ਹਾਂਜੀ ਹਾਂਜੀ, ਹੂੰ ਹੂੰ
ਤੇ ਉਹ ਜਦੋਂ ਅਚਾਨਕ ਬੰਦਾ ਕੋਈ ਆ ਜਾਵੇ ਕਿ ਸਾਨੂੰ ਬਈ ਤੁਸੀਂ ਗਰਾਈ ਦਿਓ, ਤਾਂ ਬੰਦਾ ਫਿਰ ਸੋਚਦਾ ਕਿ ਹੁਣ ਮੈਂ ਦਵਾਂਗੀ, ਪੈਸਾ ਮੇਰੇ ਕੋਲ ਨਹੀਂ, ਸਮਾਨ ਇੱਥੇ ਕੋਈ ਹੈ ਨਹੀਂ, ਕਰੀਏ ਕੀ?
ਹੂੰ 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 ਹੂੰ
ਤਾਂ ਮੈਂ ਇਹ ਵੀ ਸੋਚਦਾ ਸੀ ਕਿ ਇਹ ਵੀ ਕਿਹਾ ਜਾ ਸਕਦਾ ਹੈ ਕਿ ਭਾਈ ਜਿਹੜਾ ਪਾਣੀ ਲਿਜਾਣਾ ਉਹੀ ਸਾਡੇ ਵਾਲੀ ਮੋਟਰ ਤੋਂ ਲੈ ਜਿਓ।
ਹੂੰ, ਹਾਂ ਬਿਲਕੁਲ ਜੀ। ਮੈਂ ਅੱਗੇ ਗੱਲ ਜੋੜਨੀ ਸੀ ਹਜੇ, ਉਹ ਛਬੀਲ ਲੱਗੀ ਉਹਨਾਂ ਦੇ ਘਰ ਦੇ ਬਾਹਰ-ਬਾਹਰ ਸੀਗੀ।
ਹਾਂ, ਆ ਦੇਖੋ ਮੇਰਾ ਕੁਦਰਤੀ ਸਬੱਬ ਬਣਦੇ ਆ ਨਾ।
ਹਾਂਜੀ ਹਾਂਜੀ
ਸੋ ਅਸੀਂ ਕਦੇ ਇਹ ਨਾ ਕਹੀਏ ਕਿ ਸਾਡੇ ਕੋਲ ਕੁਛ ਹੈ ਨਹੀਂ।
ਹਾਂਜੀ ਹਾਂਜੀ, ਬਿਲਕੁਲ।
ਹਮੇਸ਼ਾ ਜ਼ਿੰਦਗੀ ਦੇ ਵਿੱਚ ਜੇਕਰ ਤੁਸੀਂ ਬਹੁਤੇ ਦੀ ਤਲਾਸ਼ ਦੇ ਵਿੱਚੋਂ, ਬਹੁਤਾ ਕਹੀਏ ਬਹੁਤਾ ਹੋਏ, ਜੇਕਰ ਤੁਸੀਂ ਹਮੇਸ਼ਾ ਮਰੂ ਮਰੂ ਕਰਦੇ ਹੋ, ਹੈ ਨਹੀਂ ਹੋਏ, ਲੁੱਟ ਗਏ ਹੋਏ, ਮਰ ਗਏ ਹੋਏ, ਤਾਂ ਯਾਦ ਰੱਖਿਓ ਫਿਰ ਉਹ ਕਦੇ ਕਦੇ ਹੈ ਨਹੀਂ ਹੋ ਜਾਂਦੀ ਹੁੰਦੀ ਹੈ।
ਹੂੰ ਹੂੰ ਬਹੁਤਾ ਹੋਏ। ਹੂੰ ਹੂੰ ਹੋ ਜਾਂਦੀ, ਹਾਂ।
ਸੋ ਜੇਕਰ ਅਸੀਂ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਸਾਨੂੰ ਦੋ ਡੰਗ ਦੀ ਰੋਟੀ ਦਿੱਤੀ ਹੈ, ਨਾਲ ਸਾਨੂੰ ਪਹਿਨਣ ਪਚਰਨ ਦੇ ਵਾਸਤੇ ਕੱਪੜੇ ਦਿੱਤੇ ਆ, ਨਾਲ ਸਾਨੂੰ ਰਹਿਣ ਦੇ ਵਾਸਤੇ ਘਰ ਦੀ ਛੱਤ ਦਿੱਤੀ ਹੈ, ਸਾਨੂੰ ਆਉਣ ਜਾਣ ਦੇ ਵਾਸਤੇ ਕੋਈ ਸਕੂਟਰ, ਸਾਈਕਲ, ਮੋਟਰਸਾਈਕਲ, ਕੋਈ ਗੱਡੀ, ਕੋਈ ਕਾਰ ਦਿੱਤੀ ਹੋਈ ਹੈ, ਫਿਰ ਤੁਸੀਂ ਕਿਸ ਮੂੰਹ ਦੇ ਨਾਲ ਕਹਿੰਦੇ ਹੋ ਕਿ ਹੈ ਨਹੀਂ?
ਹੂੰ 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 ਕਹਿੰਦੇ ਕਿ ਹੈ ਨਹੀਂ, ਹਾਂ।
ਸੋ ਘਰ ਆਏ ਫਕੀਰ ਨੂੰ ਕਦੇ ਵੀ ਝਿੜਕਣਾ ਨਹੀਂ ਚਾਹੀਦਾ, ਤੇ ਨਾ ਘਰ ਦਰ ਤੇ ਉੱਪਰ ਆਇਆ ਕੋਈ ਕੁੱਤਾ ਖਾਲੀ ਜਾਵੇ।
ਬਿਲਕੁਲ। ਹੂੰ ਹੂੰ
ਜੇਕਰ ਤੁਹਾਡੇ ਛਾਬੇ ਦੇ ਵਿੱਚ ਕਿਸੇ ਕੁੱਤੇ ਨੂੰ ਪਾਉਣ ਦੇ ਲਈ ਟੁੱਕਰ ਹੈ ਨਹੀਂ, ਤਾਂ ਫਿਰ ਉਹ ਘਰ ਜਿੱਡਾ ਮਰਜ਼ੀ ਉੱਚਾ ਹੋਵੇ, ਉਹ ਘਰ ਜਿਹੜਾ ਬੇਆਬਾਦ ਹੁੰਦਾ, ਉਸ ਘਰ ਦੇ ਵਿੱਚ ਬਰਕਤਾਂ ਵਸ ਨਹੀਂ ਸਕਦੀਆਂ।
ਜੀ ਜੀ ਜੀ, ਹਾਂ। ਹੂੰ ਹੂੰ ਹੂੰ
ਕਿਉਂ? ਬਿੱਲੀ ਕਿਸ ਘਰ ਜਾਂਦੀ ਹੈ?
ਜਿੱਥੇ ਕੁਛ ਹੋਵੇ ਖਾਣ ਨੂੰ।
ਜਿੱਥੇ ਕੁਛ ਹੋਵੇ।
ਹੂੰ ਹੂੰ ਜਿੱਥੇ ਹੋਵੇ।
ਚੂਹੇ ਕਿਸ ਘਰ ਜਾਂਦੇ ਆ? ਜਿੱਥੇ ਕੁਛ ਕੋਈ ਹੋਵੇ।
ਹੂੰ ਹੂੰ
ਕੁੱਤਾ ਕਿਸ ਘਰ ਜਾਂਦਾ? ਜਿਸ ਘਰ ਦੇ ਵਿੱਚੋਂ ਉਹਨੂੰ ਟੁੱਕਰ ਮਿਲਦਾ ਹੋਵੇ।
ਹੂੰ ਹੂੰ
ਫਕੀਰ ਕਿਹੜਾ ਦਰ ਜਾ ਕੇ ਖੜਕਾਉਂਦਾ? ਜਿਸ ਦਰ ਤੇ ਉੱਪਰੋਂ ਖੈਰ ਪੈਣੀ ਹੋਵੇ।
ਹੂੰ ਹੂੰ
ਸੋ ਇਸ ਕਰਕੇ ਕਹਿੰਦਾ ਕਿ ਉਹ ਚਾਂਦੀ ਦੇ ਸਿੱਕੇ ਬੇਕਾਰ ਗਣੀਂਦੇ ਜੋ ਭੁੱਖੇ ਨਹੀਂ ਰਜਾ ਸਕਦੇ।
ਹੂੰ ਜੀ ਜੀ।
ਉਹ ਅੰਨ ਦੇ ਦਾਣੇ ਬੇਕਾਰ ਜਣੀਂਦੇ ਕਿ ਜਿਹੜੇ ਕਿਸੇ ਦਾ ਜੀ ਨਹੀਂ ਪਰਚਾ ਸਕਦੇ, ਤੇ ਉਹ ਬਾਦਸ਼ਾਹ ਮੁਹਤਾਜ ਸੁਣੀਂਦੇ ਜੋਗੀ ਜਿਹੜੇ ਪੱਲਿਓਂ ਖੈਰ ਨਹੀਂ ਪਾ ਸਕਦੇ।
ਵਾਹ ਜੀ ਵਾਹ, ਵਾਹ ਜੀ।
ਸੋ ਸਾਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਬਰਕਤਾਂ ਕਿੱਥੇ ਪੈਣੀਆਂ ਨੇ।
ਜੀ। ਹੂੰ ਹੂੰ
ਬਰਕਤਾਂ ਉੱਥੇ ਪੈਣੀਆਂ ਨੇ ਜਿੱਥੇ ਅਸੀਂ ਆਪ ਖਾ ਕੇ, ਰੱਜ ਕੇ, ਆਨੰਦਮਈ ਪ੍ਰਸੰਨਚਿੱਤ ਹੋ ਕੇ ਇਹ ਵੀ ਸੋਚ ਕੇ ਸੌਂਦੇ ਕਿ ਜੇਕਰ ਹੁਣ ਕੋਈ ਹੋਰ ਆ ਵੀ ਗਿਆ ਤੇ ਉਹ ਵੀ ਸਾਡੇ ਦਰ ਤੋਂ ਖਾਲੀ ਜਾਵੇ ਨਾ।
ਹੂੰ ਜੀ। ਹੂੰ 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 ਜੀ।
ਬਰਕਤਾਂ ਉਹਨਾਂ ਘਰਾਂ ਦੇ ਵਿੱਚ ਨੱਚਦੀਆਂ।
ਉਹ ਜੀ ਜੀ। ਜੋਗੀ ਜੀ, ਵੈਸੇ ਵੀ ਨਾ ਕਹਿੰਦੇ ਰੱਜ ਦੀ ਰੂਹ ਹੁੰਦੀ, ਰੱਜ ਦਾ ਮਨ ਹੁੰਦਾ।
ਹਾਂ
ਤੁਸੀਂ ਵੀ ਗੱਲ ਕੀਤੀ ਕਿ ਭੁੱਖਾ ਢਿੱਡ ਹੀ ਹੁੰਦਾ ਹੈ ਨਾ।
ਬਿਲਕੁਲ, ਢਿੱਡ ਨਹੀਂ। ਹਾਂ ਬਿਲਕੁਲ
ਨੀਅਤ ਜੇ ਰੱਜ ਜਾਵੇ ਨਾ, ਬਾਕੀ ਹੋਰ ਕੋਈ ਭੁੱਖਾ ਰਹਿ ਵੀ ਜਾਵੇ ਤੇ ਮੈਨੂੰ ਲੱਗਦਾ ਉਹ ਭੁੱਖਾ ਨਹੀਂ ਹੁੰਦਾ।
ਨਹੀਂ ਹੁੰਦਾ।
ਅਸੀਂ ਵੈਸੇ ਤਾਂ ਨਾ ਕੁਦਰਤੀ ਦਾਨੀ ਆ, ਪਰਮਾਤਮਾ ਹੀ ਦਾਨੀ ਆ, ਅਸੀਂ ਦਾਨੀ ਹੈ ਨਹੀਂ।
ਹੂੰ
ਚਲੋ ਫਿਰ ਵੀ ਜੇ ਲਫ਼ਜ਼ ਵਰਤ ਲਈਏ ਤੇ ਮਾੜਾ ਮੋਟਾ ਲੁਕਮਾ ਸ਼ੁਕਮਾ ਵਰਤ ਵੀ ਲੈਂਦਾ।
ਜੀ। ਹੂੰ ਜੀ।
ਪਰ ਜੇ ਅਸੀਂ ਸਾਡੀ ਮਨੁੱਖ ਦੀ ਫਿਤਰਤ ਹੀ ਹੋ ਗਈ ਮੈਨੂੰ ਲੱਗਦਾ ਕਿ ਮਾੜਾ ਮੋਟਾ ਕਿਤੇ ਕੋਈ ਤਿਲ ਫੁੱਲ ਦਾਨ ਕਰ ਵੀ ਦਿੱਤਾ ਹੈ ਨਾ, ਅਸੀਂ ਛੱਤੀਆਂ ਨੂੰ ਜਾ ਕੇ ਦੱਸਦੇ ਆ ਵੀ ਜਿਹਨੇ ਵਿਚਾਰੇ ਨੇ ਦਾਨ ਉਹ ਕਿਸੇ ਵੀ ਕੰਡੀਸ਼ਨ 'ਚ, ਕਿਸੇ ਵੀ ਹਾਲਾਤ ਵਿੱਚ ਲਿਆ ਹੋਵੇ ਨਾ, ਜਿੰਨਾ ਚਿਰ ਉਹਦਾ ਮਲੀਆਮੇਟ ਨਹੀਂ ਨਾ ਕਰ ਦਿੰਦੇ, ਅਸੀਂ ਪਿੱਛੇ ਹਟਦੇ ਨਹੀਂ।
ਹੂੰ ਹੂੰ ਦੱਸਦੇ। ਹੂੰ ਜੀ।
ਹੋਰ ਤਾਂ ਕੀ ਗੱਲ, ਅਸੀਂ ਕਿਸੇ ਸਕੂਲ ਵਿੱਚ, ਕਿਸੇ ਗੁਰਦੁਆਰਾ ਸਾਹਿਬ ਵਿੱਚ ਅਸੀਂ ਕੋਈ ਪੱਖਾ ਵੀ ਦਾਨ ਕਰ ਦਿੱਤਾ ਹੈ ਨਾ, ਅਸੀਂ ਉਹ 'ਚ ਸਰਦਾਰ ਸ਼੍ਰੀ ਤੋਂ ਲੈ ਕੇ ਅੱਲ ਤੱਕ, ਗੋਤ ਤੱਕ, ਇਹ ਵੱਡੇ ਵੱਡੇ ਅੱਖਰਾਂ 'ਚ ਲਿਖਾਉਂਦੇ ਆ ਵੀ ਜਦ ਸਾਰੇ ਪਿੰਡ ਨੂੰ, ਸਾਰੇ ਆਲੇ ਦੁਆਲੇ ਪਤਾ ਲੱਗ ਜਾਵੇ।
ਹੂੰ ਹੂੰ
ਜਿੰਨਾ ਚਿਰ ਉਹ ਪੂਰਾ ਅਸੀਂ ਚਿੱਠਾ ਖੋਲ੍ਹਦੇ ਨਹੀਂ, ਅਸੀਂ ਹਟਦੇ ਨਹੀਂ।
ਹੂੰ
ਬਜ਼ੁਰਗ ਇਹ ਕਹਿੰਦੇ ਸੀਗੇ, ਤੁਸੀਂ ਸੱਜੇ ਹੱਥ ਨਾਲ ਦਾਨ ਕੀਤਾ ਨਾ, ਤੁਹਾਡੇ ਖੱਬੇ ਹੱਥ ਨੂੰ ਪਤਾ ਨਾ ਲੱਗੇ।
ਬਿਲਕੁਲ।
ਪਰ ਅਸੀਂ ਕੱਲ੍ਹ ਢੋਲ ਖੜਕਾ ਕੇ ਅਸੀਂ ਲੋਕਾਂ ਨੂੰ ਦੱਸਦੇ ਹਾਂ ਤੇ ਫਿਰ ਅਸੀਂ ਕਹਿੰਦੇ ਸਾਡਾ ਦਾਨ ਕੀਤਾ ਫਲਿਆ ਨਹੀਂ।
ਦੇਖੋ, ਗੱਲ ਇਹ ਹੈ ਕਿ ਜੇਕਰ ਤੁਸੀਂ ਕਿਸੇ ਗੁਰੂ ਘਰ ਦੇ ਵਿੱਚ ਪੱਖਾ ਚੜਾ ਕੇ ਉਹਨਾਂ ਪੱਖੇ ਦੇ ਪਰਾਂ ਦੇ ਉੱਪਰ ਪੂਰੇ ਖਾਨਦਾਨ ਦੇ ਨਾਮ ਲਿਖਵਾਉਣ ਦੇ ਸ਼ੌਕੀਨ ਹੋ, ਤਾਂ ਸੱਚ ਜਾਣਿਓ ਫਿਰ ਤੁਸੀਂ ਦਾਨੀਆਂ 'ਚ ਨਹੀਂ, ਕਿਸੇ ਵਹਿਮ ਦੇ ਵਿੱਚੋਂ।
ਹੂੰ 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 ਬਿਲਕੁਲ। ਹੂੰ
ਦਾਨੀ ਸਭ ਤੋਂ ਵੱਡਾ ਕੌਣ ਹੈ?
ਦੁਨੀਆ ਤੇ ਕਦੇ ਆਪਾਂ ਸੋਚਿਆ, ਕਦੇ ਕੋਈ ਨੋਟ ਕੀਤਾ? ਅਸੀਂ ਤਾਂ 1 ਰੁਪਈਆ ਦੇ ਕੇ ਗਿਣਾਉਣ ਲੱਗ ਪਏ ਨੇ ਕਿ ਮੈਂ ਜਦ ਵੀ ਸੀਸ ਝੁਕਾਉਣਾ ਆ, ਆਪਣੀ ਔਕਾਤ ਦਿਖਾਉਣਾ ਆ, ਮੈਂ ਟਕਾ ਚੜਾ ਕੇ ਰੱਬ ਅੱਗੇ ਥਈਆਂ ਦੇ ਬਰਾਬਰ ਚਾਹੁੰਦਾ ਆ। ਦਾਨੀ ਕੌਣ ਆ? ਦਾਨੀ ਤੇ ਸਾਡਾ ਉਹ ਅਕਾਲ ਪੁਰਖ ਆ। ਉਸ ਤੋਂ ਵੱਡਾ ਦਾਨ ਕੌਣ ਹੋ ਸਕਦਾ ਜਿਹਨੇ ਸਾਨੂੰ ਜੀਵਨ ਦਾਨ ਦਿੱਤਾ, ਜਿਸ ਨੇ ਸਾਨੂੰ ਅੱਖਾਂ ਦਿੱਤੀਆਂ, ਜਿਸ ਨੇ ਸਾਨੂੰ ਖਾਣ ਦੇ ਲਈ ਦੰਦ ਦਿੱਤੇ, ਜਿਸ ਨੇ ਸਾਨੂੰ ਹੱਥ ਪੈਰ ਦਿੱਤੇ, ਜਿਸ ਨੇ ਸਾਨੂੰ ਗੁਰਦੇ ਦਿੱਤੇ, ਜਿਸ ਨੇ ਸਾਨੂੰ ਇਹ ਸਰੀਰ ਦਿੱਤਾ, ਦਾਨੀ ਤੇ ਉਹ ਆ।
ਜੀ ਜੀ,
ਤੇ ਜੇਕਰ ਦਾਨੀ ਕਿਤੇ ਦਾਨ ਦੇ ਵਿੱਚ ਕਾਣ ਕਰ ਜਵੇ, ਜੇਕਰ ਕਿਤੇ ਇੱਕ ਹੱਥ ਪੈਰ ਨਾ ਹੋਵੇ, ਅੱਖਾਂ ਨਾ ਹੋਣ, ਜ਼ੁਬਾਨ ਨਾ ਹੋਵੇ, ਮੇਰੇ ਵਰਗਾ ਗੂੰਗਾ ਹੋਵੇ,
ਫਿਰ ਅਸੀਂ ਕਹਿੰਦੇ ਨਾ ਅਬਨੋਰਮਲ ਜੰਮੇ ਸੀ ਜੀ। ਰੱਬ ਜੀ, ਰੱਬ ਕਹਿੰਦਾ ਨਾ ਕਿ ਬੰਦਾ ਇਹ ਝੋਰਾ ਲਈ ਜਾਂਦਾ, ਮੇਰੇ ਕੋਲ ਕੁਛ ਹੈ ਨਹੀਂ, ਮੇਰੇ ਕੋਲ ਕੁਛ ਹੈ ਨਹੀਂ। ਜੇ ਅਸੀਂ ਗਿਣਤੀ ਮਿਣਤੀ ਕਰਨ ਲੱਗੀਏ ਹੈ ਨਾ, ਕਰੋੜਾਂ ਦਾ ਦਿਲ ਹੈ, ਗੁਰਦੇ ਆ, ਫੇਫੜੇ ਆ, ਕਿਹੜਾ ਅੰਗ ਆ ਜਿਹੜਾ ਕਿ ਕਰੋੜ ਤੋਂ ਥੱਲੇ ਵਾਲਾ ਆ, ਹੈ ਨਾ? ਅਸੀਂ ਉਸ ਬਰਕਤ ਨੂੰ ਅਜਾਈ ਗਵਾਈ ਬੈਠੇ ਆ।
ਅਸੀਂ ਅਸਲ ਵਿੱਚ ਬਰਕਤ ਦਾ ਮਤਲਬ ਸਮਝ ਨਹੀਂ ਸਕੇ। ਠੀਕ ਹੈ ਜੱਸੀ ਜੀ, ਬਹੁਤ ਬਰਕਤ ਹੈ ਤੁਹਾਡੇ ਬੋਲਾਂ ਦੇ ਵਿੱਚ ਜੇਕਰ ਲੋਕ ਤੁਹਾਨੂੰ ਸੁਣਦੇ ਆ।
ਜੀ,
ਇਹ ਪ੍ਰਮਾਤਮਾ ਦੀ ਇੱਕ ਬਖਸ਼ਿਸ਼ ਹੈ ਨਹੀਂ ਤਾਂ ਲੋਕ ਇੱਧਰ ਨੂੰ ਮੂੰਹ ਕਰਕੇ ਬੈਠੇ, ਅਸੀਂ ਉੱਧਰ ਨੂੰ ਮੂੰਹ ਕਰਕੇ ਬੈਠੇ।
ਜੀ।
ਉੱਧਰ ਲੱਖਾਂ ਲੋਕ ਨੇ, ਇੱਧਰ ਦੋ ਜਾਣੇ ਆ। ਬਰਕਤ ਸਾਡੇ ਤੇ ਹੀ ਹੈ ਹੋਰ ਕਿੱਥੇ ਹੋਣੀ?
ਜੀ, ਬਿਲਕੁਲ, ਸ਼ੁਕਰੀਆ ਅਦਾ ਮੈਂ ਕਹਿੰਦੀ ਕਰਨਾ ਚਾਹੀਦਾ ਪਰਮਾਤਮਾ ਦਾ।
ਕਰਨਾ ਚਾਹੀਦਾ, ਪਰ ਅਸੀਂ ਨਾ ਸ਼ੁਕਰੇ। ਜਿੱਡਾ ਮਨੁੱਖ ਨਾ ਸ਼ੁਕਰ ਆਇਆ, ਉੱਡਾ ਹੋਰ ਕੋਈ ਨਹੀਂ। ਉਹਨੂੰ ਬਰਕਤ ਦਾ ਮਾਇਨਾ ਨਹੀਂ ਸਮਝ ਆਇਆ ਕਿ ਬਰਕਤ ਹੁੰਦੀ ਕਿੱਥੇ। ਤੁਹਾਡੇ ਘਰਾਂ ਦੇ ਵਿੱਚ, ਤੁਹਾਡੇ ਡਰਮ ਦੇ ਵਿੱਚ ਦਾਣੇ ਹੋਣ ਜਾਂ ਨਾ ਹੋਣ, ਤੁਹਾਡੀ ਬੈਂਕ ਦੇ ਵਿੱਚ ਪੈਸੇ ਪਏ ਹੋਣ ਜਾਂ ਨਾ ਪਏ ਹੋਣ, ਤੁਸੀਂ ਦੂਸਰੇ ਡੰਗ ਦਾ ਫਿਕਰ ਕਰਦੇ ਹੋਵੋ ਭਾਵੇਂ ਕਿ ਯਾਰ ਹੁਣ ਖਾ ਲਿਆ, ਸਵੇਰ ਨੂੰ ਕਿੱਦਾਂ ਹੋਣੀ, ਕੀ ਕਰਾਂਗੇ, ਤੁਸੀਂ ਉਹਦੇ ਬਾਰੇ ਫਿਕਰ ਨਾ ਕਰੋ। ਤੁਸੀਂ ਇਹ ਕਹਿੰਦੇ ਕਿ ਸਾਡੇ ਕੋਲ ਤਾਂ ਬਰਕਤ ਹੀ ਹੈ ਨਹੀਂ, ਅਸੀਂ ਜੋ ਕਮਾਉਂਦੇ ਹਾਂ ਖਾ ਲੈਂਦੇ ਹਾਂ, ਸਾਡੇ ਕੋਲ ਬਚਦਾ ਹੀ ਕੁਝ ਨਹੀਂ ਹੈਗਾ, ਸਾਡੇ ਕੋਲ ਤਾਂ ਹੈ ਹੀ ਕੁਝ। ਜਦ ਤੁਸੀਂ ਬਚਾ ਕੇ ਜਿਹੜਾ ਰੱਖਦੇ ਹੋ ਉਹਨੂੰ ਬਰਕਤ ਸਮਝਦੇ ਹੋ।
ਮਤਲਬ ਅਸੀਂ ਇਨਸਾਨ ਸਮਝਣ ਲੱਗ ਪਏ ਹਾਂ,
ਹੈਨਾ। ਤੁਹਾਡੇ ਜੇਕਰ ਬੈਂਕਾਂ ਦੇ ਵਿੱਚ ਪੈਸੇ ਹੈਗੇ ਆ, ਲੱਖਾਂ ਕਰੋੜ ਰੁਪਈਆ ਇਕੱਠਾ ਹੋ ਕੇ, ਤੁਸੀਂ ਉਹਨੂੰ ਬਰਕਤ ਸਮਝਦੇ ਹੋ, ਉਹ ਬਰਕਤ ਨਹੀਂ ਬਰਕਤ ਕੀ ਹੈ?
ਆ।
ਤੁਹਾਡੇ ਬੱਚੇ ਜਿਹੜੇ ਨੇ, ਤੁਹਾਡਾ ਆਰ ਪਰਿਵਾਰ ਜਿਹੜਾ ਆ, ਉਹ ਤੰਦਰੁਸਤ ਆ ਉਹ ਸਾਰਾ ਚੰਗਾ ਰਿਸ਼ਟ ਪੁਸ਼ਟ ਆ, ਸਿਹਤ ਚੰਗੀ ਹੈ, ਉਹਨਾਂ ਦੀ ਸੋਚ ਚੰਗੀ ਹੈ, ਉਹਨਾਂ ਦੇ ਵਿਚਾਰ ਚੰਗੇ ਨੇ।
ਜੀ,
ਰੱਬ ਦੀ ਇਹ ਬਰਕਤ ਹੈ ਤੁਹਾਡੇ ਘਰ ਦੇ ਵਿੱਚ ਨੱਚਦੀ।
ਬਿਲਕੁਲ ਬਿਲਕੁਲ।
ਕਿਉਂਕਿ ਤੁਸੀਂ ਉਹਦਾ ਦਿੱਤਾ ਖਾ ਵੀ ਰਹੇ ਹੋ, ਚੰਗੀ ਸਿਹਤ ਵੀ ਮਾਣ ਰਹੇ ਹੋ, ਤੁਹਾਡੇ ਕੋਲ ਜੀਵਨ ਆ, ਤੁਸੀਂ ਹੋਰ ਕਮਾ ਲਓਗੇ। ਪੈਸਾ ਤੇ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਹੱਥਾਂ ਦੀ ਮੈਲ ਆ, ਠੀਕ ਹੈ।
ਬਿਲਕੁਲ।
ਪਰ ਇਹ ਅਸੀਂ ਤਾਂ ਸਿਰਫ ਤੇ ਸਿਰਫ ਧਨ ਦੌਲਤ ਨੂੰ ਬਰਕਤ ਸਮਝ ਬੈਠੇ ਆ। ਇਹ ਬਰਕਤ ਉਹਨਾਂ ਵਿੱਚ ਸਾਡੇ ਕੋਲ, ਮੇਰੇ ਕੋਲ ਲਫ਼ਜ਼ਾਂ ਦੀ ਬਰਕਤ ਆ।
ਜੀ ਜੀ ਬਿਲਕੁਲ।
ਪਰਮਾਤਮਾ ਨੇ ਸਾਡੇ ਲਫ਼ਜ਼ਾਂ ਦੇ ਵਿੱਚ ਬਰਕਤ ਪਾਈ ਕਿ ਇਹ ਸਾਨੂੰ ਪਰਮਾਤਮਾ ਨੇ ਜੋ ਸਾਨੂੰ ਚੀਜ਼ਾਂ ਦਿੱਤੀਆਂ ਕਿ ਮੇਰੇ ਮੌਲਾ ਮੇਰੇ ਬੋਲਾਂ ਦੇ ਵਿੱਚ ਅਸਰ ਦੇਵੀਂ।
ਜੀ ਜੀ, ਜੀ ਜੀ ਬਿਲਕੁਲ।
ਮੇਰੇ ਮੌਲਾ ਮੇਰੇ ਬੋਲਾਂ ਦੇ ਵਿੱਚ ਅਸਰ ਦੇਵੀਂ, ਇਹਨਾਂ ਦੀ ਬਦੌਲਤ ਦੌਲਤ ਸ਼ੋਹਰਤ ਤੈਂ ਬਖਸ਼ੀ ਹੈ, ਬਸ ਹੁਣ ਸਾਂਭਣ ਲਈ ਜੋਗੀ ਨੂੰ ਸਬਰ ਦੇਵੀਂ।
ਸਬਰ ਦੇਵੀਂ, ਬਿਲਕੁਲ।
ਹੁਣ ਸਾਡੇ ਕੋਲ ਇੰਨੀਆਂ ਚੀਜ਼ਾਂ, ਅਸੀਂ ਕਦੇ ਗਿਣੀਆਂ ਹੀ ਨਹੀਂ।
ਬਿਲਕੁਲ।
ਅਸੀਂ ਤਾਂ ਤੁਸੀਂ ਲਿਸਟ ਬਣਾ ਲਓ, ਇਹ ਅੱਜ ਕਰਕੇ ਦੇਖਿਓ ਕੰਮ ਘਰ ਦੇ ਵਿੱਚ ਜਾ ਕੇ, ਤੁਸੀਂ ਵੀ ਕਰਿਓ। ਲਿਸਟ ਬਣਾਓ ਮਿੱਤਰੋ ਇੱਕ ਕਿ ਤੁਹਾਡੇ ਕੋਲ ਕੀ ਹੈਗਾ, ਕੀ ਹੈ ਨਹੀਂ, ਕੀ ਤੁਸੀਂ ਚਾਹੁੰਦੇ ਸੀ, ਕੀ ਤੁਹਾਨੂੰ ਨਹੀਂ ਮਿਲਿਆ। ਤੁਸੀਂ ਲਿਸਟ ਬਣਾਇਓ ਤੁਹਾਡੇ ਕੋਲ ਕੀ ਹੈਗਾ, ਕੀ ਨਹੀਂ ਹੈਗਾ, ਤੇ ਤੁਸੀਂ ਸੱਚ ਜਾਣਿਓ, ਆਣ ਕੇ ਤੁਸੀਂ ਮੈਨੂੰ ਫੜ ਲਿਓ, ਤੁਹਾਡੀ ਲਿਸਟ ਜਿਹੜੀ ਹੈ ਨਾ ਕੀ ਹੈਗਾ ਉਹ ਲੰਬੀ ਹੋ ਜਾਣੀ ਹੈ।
ਬਿਲਕੁਲ।
ਕੀ ਨਹੀਂ ਹੈਗਾ ਉਹ ਛੋਟੀ ਹੋ ਜਾਣੀ ਹੈ। ਫਿਰ ਬਰਕਤ ਕਿੱਥੇ ਹੈ?
ਇਨਸਾਨ ਪਤਾ ਕੀ ਹੈ, ਜਿਵੇਂ ਜਿਹੜੀ ਚੀਜ਼ ਹੈ ਨਹੀਂ ਨਾ, ਅਸੀਂ ਉਹਦੇ ਮਗਰ ਭੱਜਦੇ ਹਾਂ ਕਿਉਂਕਿ ਸਾਡੇ ਕੋਲ ਹੈ ਨਹੀਂ। ਜਿਹੜੀ ਹੈਗੀ ਉਹਦੀ ਅਸੀਂ ਕਦਰ ਨਹੀਂ ਕਰਦੇ ਨਾ। ਮਤਲਬ ਇਨਸਾਨ ਸਦਾ ਹੀ ਸੰਨ ਵਿਚਾਲੇ ਫਸਿਆ ਰਹਿੰਦਾ ਹੈ ਨਾ। ਜਿਹੜੀ ਹੈਗੀ ਉਹਦੀ ਅਸੀਂ ਕਦਰ ਨਹੀਂ ਕਰਦੇ, ਜਿਹੜੀ ਸਾਡੇ ਕੋਲ ਹਜੇ ਆਉਣੀ ਆ ਮਗਰ ਭੱਜਦੇ ਹਾਂ। ਇਸ ਕਰਕੇ ਦੋਵੇਂ ਪਿੱਛੋਂ ਹੀ ਰਹਿੰਦੇ, ਅੱਗਾ ਦੌੜ ਤੇ ਪਿੱਛਾ ਚੌੜ ਵਾਲੀ ਗੱਲ ਹੋ ਜਾਂਦੀ ਹੈ। ਤੁਸੀਂ ਗੱਲ ਕਰ ਰਹੇ ਸੀ ਤੰਦਰੁਸਤੀ ਦੀ ਨਾ, ਇਨਸਾਨ ਸਾਰੀ ਉਮਰ ਕਾਹਦੇ ਵਾਸਤੇ ਭੱਜਦਾ? ਇੱਕ ਰੋਟੀ ਵਾਸਤੇ। ਔਰ ਹਰ ਕਿਸੇ ਨੇ ਸਿਰਫ ਦੋ ਰੋਟੀਆਂ ਖਾ ਕੇ ਹੀ ਸੋਣਾ, ਹੀਰੇ ਚਾਂਦੀ ਸੋਨੇ ਦੀ ਰੋਟੀ।
ਕਈ ਚਾਰ ਵੀ ਖਾ ਲੈਂਦੇ।
ਚਾਰ ਨਹੀਂ, ਮੈਂ ਸੱਤ ਖਾਂਦੀ ਹਾਂ।
ਤੁਸੀਂ ਪੰਜ ਖਾ ਲੈਂਦੇ? ਉਹ ਤੇਰਾ ਭਲਾ।
ਹਾਂਜੀ, ਗੱਲ ਕਰਦੇ ਆ ਨਾ ਖਾਣ ਪੀਣ ਦੀ। ਪੁਰਾਣੇ ਜ਼ਮਾਨਿਆਂ ਵਿੱਚ ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ ਖਾਸ ਤੌਰ ਤੇ, ਮਤਲਬ ਉਸ ਜ਼ਮਾਨੇ 'ਚ ਇਹ ਗੱਲ ਜ਼ਿਆਦਾ ਢੁਕਦੀ ਸੀ, ਹੋਏਗੀ ਤਾਂ ਅੱਜ, ਪਰ ਦਾਦੀਆਂ ਪੜਦਾਦੀਆਂ ਦੇ ਵਕਤ ਵਿੱਚ ਜ਼ਿਆਦਾ ਸੀ ਗੱਲ। ਉਸ ਸਮੇਂ ਦਾਦੀਆਂ ਕੀ ਕਿਹਾ ਕਰਦੀਆਂ ਸੀਗੀਆਂ, ਰਸੋਈ ਦੇ ਵਿੱਚ ਆ ਕੇ ਪਹਿਲਾਂ ਤਾਂ ਉਹ ਜਦੋਂ ਅੰਦਰ ਵੜਦੀਆਂ ਸੀ ਨਾ, ਕਹਿੰਦਾ ਸਰਦਣ ਨੂੰ ਮੱਥਾ ਟੇਕ ਕੇ ਅੰਦਰ ਵੜਦੀਆਂ ਸੀ, ਸਿਰ ਢੱਕ ਕੇ ਅੰਦਰ ਵੜਦੀਆਂ ਸੀ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰਦੀਆਂ ਰਹਿੰਦੀਆਂ ਸੀ। ਤੇ ਖਾਸ ਤੌਰ ਤੇ ਇਹ ਹਦਾਇਤ ਦਿੱਤੀ ਜਾਂਦੀ ਸੀ ਕਿ ਵਾਲ ਖੁੱਲੇ ਨਹੀਂ ਹੋਣੇ ਚਾਹੀਦੇ ਰਸੋਈ ਦੇ ਵਿੱਚ। ਕਿਉਂ? ਉਹ ਕਹਿੰਦੀਆਂ ਸੀਗੀਆਂ ਕਿ ਚਾਹੇ ਖਾਣਾ ਬਣਾਉਂਦੇ ਸਮੇਂ ਉਹ ਵਾਲ ਵਿੱਚ ਡਿੱਗ ਸਕਦਾ, ਸੱਚਾਈ ਸੁੱਚਮਤਾ ਰੱਖਦੀਆਂ। ਫਿਰ ਦੂਸਰੀ ਗੱਲ, ਜੇ ਕੋਈ ਬੱਚਾ ਨਾ ਕਰੋ ਟਰ ਟਰ ਬੋਲਦਾ ਹੈ ਜਾਂ ਕੁਝ ਵੀ ਭਾਸ਼ਾ ਬੋਲਦਾ, ਉਹਨਾਂ ਨੂੰ ਮਨਾ ਕੀਤਾ ਜਾਂਦਾ ਸੀ ਕਿ ਬੋਲਣਾ ਨਹੀਂ, ਜੇ ਰੌਲਾ ਪਾਉਣਾ ਤਾਂ ਮਾਵਾਂ ਝਿੜਕ ਦਿੰਦੀਆਂ ਹੁੰਦੀਆਂ ਸੀ, ਰਸੋਈ ਤੋਂ ਬਾਹਰ ਚੱਲੋ। ਇਹ ਤੋਂ ਵੀ ਅਗਲੀ ਗੱਲ, ਘਰ ਦੇ ਵਿੱਚ ਜਿਹਨੂੰ ਆਪਾਂ ਚੁਰ ਕਹਿ ਦਿੰਦੇ ਆ, ਆਪਾਂ ਚੁੱਲ੍ਹਾ ਚੌਂਕਾ ਕਹਿ ਦਿੰਦੇ ਹਾਂ ਨਾ, ਆਮ ਤੌਰ ਤੇ ਤਿੰਨ ਚਾਰ ਲੇਡੀਜ਼, ਸਾਡੀ ਦਾਦੀ ਹੋ ਗਈ, ਮਾਂ ਹੋ ਗਈ, ਨੂੰਹ, ਤਿੰਨ ਚਾਰ ਜਣੀਆਂ ਰਸੋਈ ਵਿੱਚ ਕੰਮ ਕਰਿਆ ਕਰਦੀਆਂ ਸੀ ਔਰ ਬੜੀ ਸ਼ਾਂਤੀ ਨਾਲ ਪਾਠ ਪੜ੍ਹਦੀਆਂ, ਗੁਰਬਾਣੀ ਪੜ੍ਹਦੀਆਂ, ਰੋਟੀ ਪਾਣੀ ਬਣਾਇਆ ਕਰਦੀਆਂ ਸੀ। ਤੇ ਉਹਦੇ ਵਿੱਚ ਰਸ ਵੀ ਆਉਂਦਾ ਸੀ ਗੁਰਬਾਣੀ ਦਾ ਵੀ ਤੇ ਬੋਲਾਂ ਦਾ ਵੀ। ਫਿਰ ਜਦੋਂ ਜਿਹੜਾ ਵੀ ਉਹ ਖਾਣਾ ਖਾਂਦਾ ਸੀ ਨਾ, ਉਹਦੇ ਵਿੱਚ ਸੱਚੀਓ ਬਰਕਤ ਹੁੰਦੀ ਸੀ, ਬੋਲਾਂ ਵਿੱਚ ਵੀ ਤੇ ਸਰੀਰ ਵਿੱਚ ਵੀ, ਤੰਦਰੁਸਤੀ ਵਿੱਚ ਵੀ ਬਰਕਤ ਹੁੰਦੀ ਸੀ। ਇਹ ਵੀ ਨਾਲ ਗੱਲ ਕਰਦੇ, ਤੁਸੀਂ ਕਹੋਗੇ ਨਾ ਮੈਡਮ ਦੇ ਆਪਣੇ ਵਾਲ ਤਾਂ ਖੁੱਲੇ ਨੇ, ਪਰ ਇਸ ਵਕਤ ਮੈਂ ਸਟੂਡੀਓ ਦੇ ਵਿੱਚ ਆ, ਰਸੋਈ ਵਿੱਚ ਨਹੀਂ।
ਆਹੋ, ਤੁਸੀਂ ਕਿਹੜਾ ਇੱਥੇ ਸਾਨੂੰ ਕੁਝ ਖਿਲਾਉਣਾ।
ਹਾਂਜੀ।
ਦੇਖੋ ਗੱਲ ਇਹ ਆ ਜੱਸੀ, ਜ਼ਿੰਦਗੀ ਦੇ ਵਿੱਚ ਜਿਹੜੀਆਂ ਉਹ ਤਹਿਜ਼ੀਬ ਸੀ, ਉਹ ਅੱਜ ਖਤਮ ਹੋ ਗਈ ਆ।
ਹਾਂਜੀ, ਜੀ।
ਅੱਜ ਦੀ ਜਿਹੜੀ ਸੁਆਣੀ ਹੈ ਨਾ, ਗਿਣ ਕੇ ਰੋਟੀ ਪਕਾਉਂਦੀ ਆ।
ਜੀ।
ਪੁਰਾਣੇ ਸਮੇਂ ਦੇ ਵਿੱਚ ਸਾਡੀਆਂ ਬੀਬੀਆਂ ਜਿਹੜੀਆਂ ਸੀਗੀਆਂ, ਉਹ ਗਿਣ ਕੇ ਰੋਟੀ ਨਹੀਂ ਸੀ ਪਕਾਉਂਦੀਆਂ।
ਜੀ ਜੀ।
ਅੱਜ ਪੁੱਛਿਆ ਜਾਂਦਾ ਹੈ, ਕਿੰਨੀ ਖਾਣੀ ਆ, ਕਿੰਨੀ ਰੋਟੀ ਖਾਓਗੇ, ਚਾਹ ਪੀਓਗੇ, ਦੁੱਧ ਪੀਣਾ, ਦਹੀਂ ਖਾਣਾ, ਮੱਖਣ ਲੈਣਾ, ਸਾਰੀਆਂ ਚੀਜ਼ਾਂ ਪੁੱਛੀਆਂ ਜਾਂਦੀਆਂ, ਪੁੱਛ ਕੇ ਸਾਰੇ ਕੰਮ ਕੀਤੇ ਜਾਂਦੇ ਆ। ਤੇ ਅੱਜ ਬੀਬੀਆਂ ਕੀ ਕਰਦੀਆਂ ਕਿ ਰਾਤ ਨੂੰ ਸਾਰਾ ਕੁਝ ਮੂਧਾ ਮਾਰ ਕੇ, ਸਾਰਾ ਕੁਝ ਬੰਦ ਕਰਕੇ, ਤਵਾ ਤੁਵਾ ਐਨ ਚੰਗੀ ਤਰ੍ਹਾਂ ਧੋ ਕੇ ਸਵਾਰ ਕੇ ਤੇ ਆਰਾਮ ਦੇ ਨਾਲ ਸੌ ਜਾਂਦੀਆਂ। ਛਾਬਾ ਖਾਲੀ ਹੁੰਦਾ। ਚੰਗੇ ਵਪਾਰੀ ਗੱਲਾ ਤੇ ਚੰਗੇ ਕਬੀਲਦਾਰ ਆਪਣਾ ਛਾਬਾ ਕਦੇ ਖਾਲੀ ਨਹੀਂ ਰੱਖਿਆ ਕਰਦੇ।
ਬਿਲਕੁਲ।
ਉਹ ਵੀ ਸਮੇਂ ਅਸੀਂ ਦੇਖੇ ਆ, ਹੰਢਾਏ ਆ, ਮਾਣੇ ਆ ਕਿ ਜਦੋਂ ਰਾਤ ਦੀਆਂ ਬਹੀਆਂ ਰੋਟੀਆਂ ਮੱਕੀ ਦੀਆਂ ਸਵੇਰ ਨੂੰ ਮੱਖਣੀ ਲਗਾ ਕੇ ਖਾਣੀਆਂ, ਤੇ ਉਹ ਸੈਂਡਵਿਚ ਅੱਜ ਦੁਨੀਆ ਦੇ ਕਿਸੇ ਵੀ ਸਟੋਰ ਤੋਂ ਮੁੱਲ ਨਹੀਂ ਵਿਕਦੇ। ਸੱਜਣੋ, ਬਰਕਤਾਂ ਉਦੋਂ ਹੀ ਹੁੰਦੀਆਂ ਸੀ ਕਿ ਜਦੋਂ ਬਿਨਾਂ ਪੁੱਛਿਆਂ ਇੰਨਾ ਕੁ ਪਕਾ ਲਿਆ ਜਾਂਦਾ ਸੀ ਕਿ ਜੇਕਰ ਦੋ ਪ੍ਰਾਹੁਣੇ ਵੀ ਆ ਜਾਂਦੇ ਸੀ, ਉਹਨਾਂ ਨੂੰ ਵੀ ਤਾਜ਼ੀ ਤਾਜ਼ੀ ਮਿਲ ਜਾਂਦੀ ਹੁੰਦੀ ਸੀ। ਅੱਜ ਜੇਕਰ ਕਿਤੇ ਘਰ ਵਾਲਾ ਵੀ ਇੱਕ ਰੋਟੀ ਵਾਧੂ ਮੰਗ ਲਵੇ ਤਾਂ ਘਰ ਵਾਲੀ ਕਹਿ ਦਿੰਦੀ, ਤੁਸੀਂ ਤਾਂ ਦੋ ਕਿਹਾ ਸੀ, ਹੁਣ ਤੀਸਰੀ ਕਿਉਂ ਮੰਗ ਲਈ? ਤੇ ਉੱਥੇ ਬਰਕਤਾਂ ਕਿੱਥੇ ਨੱਚਣਗੀਆਂ?
ਬਿਲਕੁਲ ਜੀ। ਜੋਗੀ ਜੀ, ਜਿੱਦਾਂ ਨਾ ਇਹ ਗੱਲ ਹੁਣ ਪਤਾ ਨਹੀਂ ਕਿੱਦਾਂ ਜਿਹਨੂੰ ਕਹਿੰਦੇ ਨਾ, ਮਤਲਬ ਇੱਕ ਦੰਤ ਕਥਾ ਵਾਂਗੂ ਅੱਗੇ ਦੀ ਅੱਗੇ ਆਈ ਗਈ। ਜੇ ਅਸੀਂ ਆਪਣੀ ਮਾਂ ਨੂੰ ਇਹ ਗੱਲ ਪੁੱਛੀ ਵੀ ਇੱਦਾਂ, ਉਹ ਤਾਂ ਨਾ ਉਸ ਟਾਈਮ ਰਾਤ ਨੂੰ ਆਟਾ ਗੁੰਨਿਆ ਤੇ ਰੋਟੀ ਪਕਾ ਲਈ, ਉਹ ਪਰਾਤ ਤੱਕ ਨਹੀਂ ਸੀ ਧੋਂਦੇ, ਹਨਾ। ਜੇ ਉਹਨਾਂ ਨੂੰ ਕਿਹਾ ਵੀ ਮੰਮੀ ਇਦਾਂ ਕਿਉਂ ਕਰਦੇ, ਉਹ ਕਹਿੰਦੇ ਪਤਾ ਨਹੀਂ ਤੁਹਾਡੀ ਨਾਨੀ ਕਰਦੇ ਹੁੰਦੇ ਸੀ। ਜੇ ਨਾਨੀ ਹੁਣਾਂ ਨੂੰ ਉਸ ਟਾਈਮ ਪੁੱਛਿਆ ਗਿਆ ਨਾ, ਨਾਨੀ ਕਹਿੰਦੇ ਪਤਾ ਨਹੀਂ ਤੁਹਾਡੇ ਪੜਨਾਨੀ ਕਰਦੇ ਹੁੰਦੇ ਸੀ ਨਾ। ਇੱਕ ਉਹ ਪੀੜ੍ਹੀ ਦਰ ਪੀੜ੍ਹੀ ਇੱਕ ਰਵਾਇਤ ਵਾਂਗੂ ਲੈ ਕੇ ਆਉਂਦੇ ਗਏ। ਔਰ ਮੈਨੂੰ ਲੱਗਦਾ ਬਜ਼ੁਰਗਾਂ ਦੇ ਕੰਮਾਂ ਵਿੱਚ, ਬਜ਼ੁਰਗਾਂ ਦੇ ਬੋਲਾਂ ਵਿੱਚ ਸੱਚੀਓ ਹੀ ਬਰਕਤ ਸੀ। ਉਹਦੇ ਪਿੱਛੇ ਕੁਝ ਵੀ ਕਾਰਨ ਹੋ ਸਕਦਾ। ਦੇਖੋ, ਇੱਕ ਤਾਂ ਜਿੱਦਾਂ ਨਾ ਅੱਜ ਕੱਲ੍ਹ ਵੈਸੇ ਖਾਸ ਤੌਰ ਜਿੱਦਾਂ ਮੰਨ ਲਓ ਹੁਣ ਤੁਸੀਂ ਤਵੇ ਦੀ ਗੱਲ ਕੀਤੀ ਨਾ, ਜੇ ਆਪਾਂ ਰੋਟੀ ਬਣਾ ਕੇ ਉਹ ਤਵਾ ਧੋ ਕੇ ਰੱਖ ਦਿੱਤਾ ਹੈ ਨਾ, ਤੇ ਕਈ ਵਾਰ ਇੱਦਾਂ ਸਵਾਣੀਆਂ ਥੋੜ੍ਹੀ ਅਣਗਹਿਲੀ ਜਿਹੀ ਕਰ ਜਾਂਦੀ ਹੈ, ਦੂਜੀ ਵਾਰ ਵਰਤੇ ਵੀ ਚੱਲ ਧੋਤਾ ਹੀ ਹੋਇਆ, ਨਾ ਹੀ ਵਰਤੀਏ, ਮਤਲਬ ਵਰਤਣ ਲੱਗੇ ਧੋਈਏ, ਹੈ ਨਾ।
ਜੀ ਜੀ ਜੀ,
ਜੇ ਮੰਨ ਲਓ ਨਹੀਂ ਧੋਤਾ, ਹੋ ਸਕਦਾ ਇਹਦੇ ਪਿੱਛੇ ਇਹ ਵੀ ਕਾਰਨ ਹੋਵੇ, ਜੇ ਨਹੀਂ ਧੋ ਕੇ ਰੱਖਿਆ ਤਾਂ ਯਕੀਨਨ ਤੁਸੀਂ ਜਦੋਂ ਦੂਜੀ ਵਾਰ ਵਰਤੋਗੇ ਉਹਨੂੰ ਧੋ ਕੇ ਹੀ ਵਰਤੋਗੇ, ਹੈ ਨਾ।
ਧੋਣਾ ਪੈਣਾ, ਬਿਲਕੁਲ ਸਹੀ ਗੱਲ ਹੈ।
ਇਹ ਵੀ ਕਾਰਨ ਹੋ ਸਕਦਾ, ਕੁਝ ਹੋਰ ਕਾਰਨ ਵੀ ਹੋ ਸਕਦਾ ਜਿਹੜਾ ਜਾਣਿਆ ਅਣਜਾਣਿਆ ਪਰ ਬਰਕਤ ਵਾਲਾ ਆ।
ਇੱਕ ਇਹ ਵੀ ਮੈਂ ਮਹਿਸੂਸ ਕਰਦਾ ਜਿਵੇਂ ਕਿ ਉਹ ਬਜ਼ੁਰਗ ਜਿਹੜੇ ਆ ਉਹ ਤਾਂ ਨਹੀਂ ਸੀ ਧੋਂਦੇ ਹੁੰਦੇ।
ਹੂੰ ਹੂੰ
ਪਹਿਲੀ ਗੱਲ ਤੇ ਉਦੋਂ ਐਡੇ ਕੋਈ ਡਿਸ਼ 12 ਜਾਂ ਉਹ ਡਿਸ਼ ਪਾਊਡਰ ਜਾਂ ਕੁਛ ਵੀ ਜਾਂ ਕੋਈ ਲਿਕੁਇਡ ਜਿਹੜਾ ਉਹ ਆਉਂਦਾ, ਉਹ ਨਹੀਂ ਆਉਂਦਾ ਹੁੰਦਾ ਸੀਗਾ।
ਹਾਂਜੀ ਹਾਂਜੀ। ਹੂੰ ਜੀ ਜੀ। ਹੂੰ
ਉਦੋਂ ਸਵਾਹ ਦੇ ਨਾਲ ਜਾਂ ਰੇਤਾ ਦੇ ਨਾਲ ਭਾਂਡੇ ਮਾਂਜ ਮੂੰਜ ਲਏ ਜਾਂਦੇ ਹੁੰਦੇ ਸੀਗੇ।
ਹੂੰ ਹੂੰ
ਫਿਰ ਰਾਤ ਨੂੰ ਕਿਹੜਾ ਉੱਠ ਕੇ ਬਾਹਰ ਵਿਹੜੇ ਦੇ ਵਿੱਚ ਬੈਠ ਕੇ ਭਾਂਡੇ ਮਾਂਜੇ, ਵੀ ਚਲੋ ਕੋਈ ਨਹੀਂ ਸਵੇਰ ਨੂੰ ਮਾਂਜ ਲਵਾਂਗੇ।
ਹੂੰ ਮਾਂਜੇ। ਹੂੰ
ਇੱਕ ਇਹ ਟੈਕਨੀਕਲ, ਦੂਸਰਾ ਸਭ ਤੋਂ ਵੱਡਾ ਕਾਰਨ ਕਿ ਇਹਨੂੰ ਧੋਣਾ ਕਿਉਂ ਆ?
ਹੋ ਸਕਦਾ। ਹੂੰ ਹੂੰ ਹੂੰ
ਕੋਈ ਪ੍ਰਾਹੁਣਾ ਹੋਰ ਆ ਗਿਆ, ਰਾਤ ਬਰਾਤੇ ਕੋਈ ਕਿਤੇ ਮੁਸੀਬਤ ਦਾ ਮਾਰਿਆ ਆ ਗਿਆ, ਉਹਨੂੰ ਪਕਾ ਕੇ ਖਿਲਾਉਣੀ ਪੈ ਜਾਵੇ ਤੇ ਉਹਨੂੰ ਫੇਰ ਧੋ ਕੇ ਰੱਖਾਂਗੇ, ਠੀਕ ਹੈ ਨਾ?
ਹੂੰ ਆ ਗਿਆ, ਹਾਂਜੀ। ਹੂੰ ਹੂੰ ਬਿਲਕੁਲ।
ਹੁਣ ਗੱਲ ਤੁਹਾਡੀ ਵੀ ਬੜੀ ਵਾਜਬ ਆ ਕਿ ਜੇਕਰ ਭਾਈ ਉਸ ਧੋਤਾ ਨਾ ਹੋਊਗਾ ਸਵੇਰ ਨੂੰ ਤਾਂ ਬਕਾਇਦਾ ਸਾਫ਼ ਕਰਕੇ ਧੋ ਕੇ ਹੀ ਵਰਤਣਾ ਪੈਣਾ।
ਹੂੰ ਹੂੰ ਧੋ ਕੇ ਹੀ ਆ।
ਤੇ ਕਈ ਵਾਰ ਉਦਾਂ ਹੀ ਫਿਰ ਬੀਬੀਆਂ ਤਵਾ ਚਾੜ੍ਹ ਦਿੰਦੀਆਂ ਉੱਪਰ ਕਿ ਚੱਲ ਭਾਵੇਂ ਉੱਤੇ ਰਾਤ ਨੂੰ ਕਾਕਰੋਚ ਭਾਵੇਂ ਫਿਰ ਡਾਂਸ ਕਰਦੇ ਫਿਰਨ।
ਜੀ ਜੀ,
ਤੇ ਦੇਖੋ ਇਹ ਚੀਜ਼ਾਂ ਸੋਚਣੀਆਂ ਪੈਣੀਆਂ।
ਬਿਲਕੁਲ ਜੋਗੀ ਜੀ, ਉਸ ਟਾਈਮ ਦੀ ਨਾ ਔਰਤਾਂ ਦੇ ਵਿੱਚ, ਬੀਬੀਆਂ ਵਿੱਚ ਵੀ ਸੱਚੀਓ ਉਹਨਾਂ ਦੇ ਬੋਲਾਂ 'ਚ, ਉਹਨਾਂ ਦੇ ਜ਼ਿਹਨ 'ਚ ਸੱਚੀ ਬਰਕਤ ਸੀ। ਮੈਂ ਕਹਿੰਦੀ ਦਾਦੀਆਂ ਦੇ ਨਾ ਕਦੀ ਅਸੀਂ ਮੱਥੇ ਤੇ ਸ਼ਿਕਣ ਨਹੀਂ ਸੀ ਦੇਖੀ। ਭਾਵੇਂ 10 ਬੰਦੇ ਰੋਟੀ ਖਾਣ ਵਾਲੇ ਆ ਜਾਣ, ਖੇਤੋਂ ਸੁਨੇਹਾ ਆਇਆ ਜੀ ਇੰਨੇ ਕਾਮੇ ਲੱਗੇ ਹੋਏ, ਰੋਟੀ ਬਣਾ ਕੇ ਭੇਜੋ, ਚਾਹ ਬਣਾ ਕੇ, ਮੈਂ ਕਹਿੰਦੀ ਚੁਟਕੀਆਂ ਵਿੱਚੋਂ ਕੰਮ ਕਰਕੇ ਭੇਜ ਦਿੰਦੀਆਂ ਸੀ। ਅੱਜ ਪਹਿਲੀ ਗੱਲ ਤੇ ਰਿਵਾਜ ਹੀ ਖਤਮ ਹੋ ਗਿਆ। ਦੂਸਰੀ ਗੱਲ, ਜੇ ਕਾਮੇ ਲੱਗੇ ਵੀ ਹੋਏ ਹੈ ਨਾ, ਘਰ ਵਿੱਚ ਕੰਮ ਵਾਲੀਆਂ ਔਰਤਾਂ ਰੱਖੀਆਂ ਹੋਣਗੀਆਂ ਜਿਹੜੀਆਂ ਰੋਟੀ ਪਾਣੀ ਬਣਾ ਕੇ ਭੇਜਣਗੀਆਂ। ਇਹ ਤੋਂ ਵੀ ਅਗਲੀ ਗੱਲ, ਜੇ ਰੋਟੀ ਪਾਣੀ ਬਣਾ ਕੇ ਉਸ ਟਾਈਮ ਦੀਆਂ ਜਨਾਨੀਆਂ, ਲੇਡੀਜ਼ ਨਾ ਆਪ ਛਾਬੇ ਵਿੱਚ ਰੱਖ ਕੇ ਲੱਸੀ ਕਹਿ ਲਓ ਹੱਥ 'ਚ ਫੜ ਕੇ ਚਾਹ ਨਾਲ ਜਾ ਕੇ ਖੇਤਾਂ 'ਚ ਤੁਰ ਕੇ ਲੈ ਕੇ ਜਾਂਦੀਆਂ ਹੁੰਦੀਆਂ ਸੀ। ਦੇਖੋ ਉਹ ਮਿਹਨਤ ਮੈਨੂੰ ਲੱਗਦਾ ਉਹ ਕੁਦਰਤ ਆਪੇ ਹੀ ਬਰਕਤ ਦੇ ਦਿੰਦੀ ਆ।
ਦੇਖੋ ਹੁਣ ਇਹ ਹੁਣ ਵਾਲੀ ਗੱਲ ਜਿਹੜੀ ਮੈਂ ਕਰਨ ਲੱਗਾ ਉਹ ਵੀ ਸੁਣਨ ਵਾਲੀ ਤੁਹਾਡੀ ਗੱਲ ਤੋਂ ਸ਼ੁਰੂ ਹੁੰਦੇ ਆ ਪੁਰਾਣੇ ਸਮੇਂ ਦੇ ਵਿੱਚ ਕੋਈ ਫਸਲ ਵੱਢਣੀ ਹੁੰਦੀ, ਮੰਨ ਲਓ ਕਣਕ ਵੱਢਣੀ ਸੀ ਜਾਂ ਕੋਈ ਹੋਰ, ਬੰਦੇ ਲੱਗਦੇ ਹੁੰਦੇ ਸੀ ਖੇਤ।
ਜੀ। ਜੀ।
ਮੰਨ ਲਓ 5 ਲੱਗ ਗਏ, 7 ਲੱਗ ਗਏ ਕਹਿਣਾ ਵੀ ਬੰਦੇ ਲੱਗੇ ਆ, ਰੋਟੀ ਪਹੁੰਚਾ ਦਿਓ।
ਜੀ, ਹਾਂਜੀ।
ਜਾਂ ਕੁੱਪ ਬੰਨਣੇ ਆ ਜਾਂ ਬੇੜੇ ਵੱਟਣੇ ਆ, ਕਹਿਣਾ ਵੀ ਬੰਦੇ ਲੱਗੇ ਆ ਵੀ ਰੋਟੀ ਲੈ ਕੇ ਉੱਥੇ ਪਹੁੰਚ ਜਾਓ।
ਜੀ ਜੀ।
ਉੱਥੇ ਫਿਰ ਘਰ ਦੀਆਂ ਬੀਬੀਆਂ ਜੁਟ ਜਾਂਦੀਆਂ ਹੁੰਦੀਆਂ ਸੀ, ਫਿਰ ਵਾਹਵਾ ਦਾਲ ਬਣਾ ਲੈਣੀ ਤੌੜੀ ਭਰ ਕੇ ਤੇ ਰੋਟੀ ਰੱਖ ਦੇਣੀ, ਅਚਾਰ ਨਾਲ ਕਈ ਕੁਛ ਲੈ ਕੇ ਜਾਣਾ, ਪਹੁੰਚਣਾ ਖੇਤ ਤੇ ਉਹਨਾਂ ਨੂੰ ਬਕਾਇਦਾ ਉੱਥੇ ਲੰਗਰ ਛਕਾ ਕੇ ਆਉਣਾ।
ਜੀ ਜੀ।
ਲੰਗਰ ਮੈਂ ਇਸ ਕਰਕੇ ਵਰਤ ਰਿਹਾ ਲਫ਼ਜ਼ ਕਿਉਂਕਿ ਬੜੇ ਪਿਆਰ ਦੇ ਨਾਲ ਬਣਾਇਆ ਹੁੰਦਾ ਸੀ।
ਜੀ।
ਔਰ ਉੱਥੇ ਸਾਰਿਆਂ ਨੇ ਪੰਗਤ ਵਿੱਚ ਬੈਠ ਕੇ ਬਣਾ ਕੇ ਤੇ ਉੱਥੇ ਛਕ ਲੈਣਾ। ਵੱਟਾਂ ਤੇ ਬੈਠ ਕੇ ਖੇਤਾਂ ਦੀਆਂ ਤੇ ਖਾਧਾ ਹੋਇਆ ਜਿਹੜਾ ਪ੍ਰਸ਼ਾਦਾ ਨਾ, ਇੱਕ ਤਾਂ ਪਚਦਾ ਬਹੁਤ ਚੰਗੇ ਤਰੀਕੇ ਨਾਲ ਤੇ ਸਵਾਦ ਬਹੁਤ ਲੱਗਦਾ।
ਬਿਲਕੁਲ ਲੱਗਦਾ।
ਠੀਕ ਹੈ। ਅੱਜ ਕੀ ਹੋ ਗਿਆ, ਚਾਹੇ ਤੁਹਾਡਾ ਝੋਨਾ ਵੱਢਣ ਦੇ ਲਈ ਕੰਬਾਈਨ ਲੱਗੀ ਹੋਈ ਹੈ ਤੇ ਜਾਂ ਫਿਰ ਤੁਹਾਡੀ ਕਣਕ ਵੱਢਣ ਲਈ ਕੰਬਾਈਨ ਆਉਣੀ ਹੈ ਤੇ ਜਾਂ ਕੋਈ ਹੋਰ ਫਸਲ ਵੱਢਣ ਦੇ ਲਈ ਕੋਈ ਵੀ ਆਉਣਾ ਬੰਦਾ, ਤੇ ਉੱਥੇ ਤੁਸੀਂ ਫਿਰ ਉਹਨੂੰ ਕਹਿੰਦੇ ਕਿ ਇਹਨੂੰ ਲਿਜਾ ਕੇ ਬਾਜ਼ਾਰੋਂ ਕੋਈ ਠੰਡਾ ਠੁੰਡਾ ਪਿਲਾ ਦੇਈਂ ਤੇ ਸਮੋਸੇ ਸਮੋਸੇ ਖਿਲਾ ਦੇਈਂ, ਸਾਡੇ ਕੋਲੋਂ ਪੱਕਣੀਆਂ
ਮੈਂ ਵੀ ਘਰੇ ਸੁਨੇਹਾ ਨਾ ਕਿਤੇ ਪਹੁੰਚਾ ਦੀ ਵੀ ਇੰਨੇ ਬੰਦੇ ਲੱਗੇ ਹੋਏ ਆ।
ਤੇ ਜੇਕਰ ਇੱਕ ਹੋਰ ਵੀ ਅੱਗੇ ਆ ਜਾਓ, ਆਮ ਤੌਰ ਤੇ ਲੈਂਟਰ ਪੈਂਦੇ ਹੁੰਦੇ ਸੀ ਨਾ ਸਾਡੇ ਘਰਾਂ ਦੇ ਜਦੋਂ ਬਾਲਿਆਂ ਵਾਲੀਆਂ ਛੱਤਾਂ ਪੈਂਦੀਆਂ ਹੁੰਦੀਆਂ ਸੀਗੀਆਂ, ਕੁੜੀਆਂ ਦੇ ਕੋਲੋਂ ਲਾਲ ਧਾਗਾ ਮੌਲੀ ਬਣਾਉਂਦੇ ਹੁੰਦੇ ਸੀਗੇ, ਫਿਰ ਕੁੜੀ ਨੂੰ ਕੋਈ ਪਿਆਰ ਪਿਊਰ ਦੇ ਦੇਣਾ ਮਾੜਾ ਮੋਟਾ।
ਹਾਂਜੀ, ਜੀ ਜੀ ਜੀ,
ਅੱਜ ਜਦੋਂ ਲੈਂਟਰ ਪੈਂਦੇ ਆ, ਉਹਨਾਂ ਸਮੇਂ ਦੇ ਵਿੱਚ ਲੰਗਰ ਲਾਉਂਦੇ ਹੁੰਦੇ ਸੀਗੇ ਪੁਰਾਣੇ ਸਮੇਂ ਦੇ ਵਿੱਚ ਕਿ ਭਾਈ ਲੈਂਟਰ ਪੈਣ ਲੱਗਾ, ਲੰਗਰ ਲਾਓ, ਇਹਨਾਂ ਨੂੰ ਸਾਰਿਆਂ ਬੰਦਿਆਂ ਨੂੰ ਲੰਗਰ ਛਕਾਓ ਅੱਜ ਇੱਕ ਮਸ਼ੀਨ ਜਿਹੀ ਆਉਂਦੀ ਆ, ਮਸ਼ੀਨ ਜਿਹੀ ਉਹ ਪਾ ਕੇ ਉੱਪਰ ਫਟਾਫਟ ਜਾਂਦੇ ਆ, ਉਹਨਾਂ ਨੂੰ ਸਮੋਸੇ ਸਮੋਸੇ ਖਿਲਾ ਦਿਓ ਤੇ ਨਾਲ ਦੇ ਦਿਓ ਇੱਕ ਸ਼ਰਾਬ ਦੀ ਬੋਤਲ ਦਿੰਦੇ ਆ ਲੋਕ।
ਜੀ। ਬਿਲਕੁਲ ਇਹ ਸ਼ੁਰੂ ਇੱਥੋਂ ਹੁੰਦੀ ਹੈ ਗੱਲ ਜੀ,
ਠੀਕ ਹੈ, ਹਨਾ। ਜੇ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ, ਤੁਹਾਡੇ ਘਰਾਂ ਵਿੱਚ ਬਰਕਤਾਂ ਕਿੱਥੋਂ ਆ ਜਾਣਗੀਆਂ? ਹੁਣ ਆ ਜਾਓ ਹੋਰ ਬਾਕੀ ਗੱਲਾਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਆਮ ਤੌਰ ਤੇ ਅਸੀਂ ਜਦੋਂ ਕੋਠੀਆਂ ਬਣਾਉਂਦੇ ਆ, ਜਦੋਂ ਅਸੀਂ ਮਕਾਨ ਬਣਾਉਂਦੇ ਆ, ਅਸੀਂ ਘਰ ਨਹੀਂ ਬਣਾਉਂਦੇ, ਅਸੀਂ ਬਣਾਉਂਦੇ ਕੋਠੀ, ਬੰਗਲੋ, ਅਸੀਂ ਵਿਲਾਸ ਬਣਾਉਂਦੇ ਆ।
ਜੀ।
ਠੀਕ ਹੈ, ਅਸੀਂ ਘਰ ਨਹੀਂ ਬਣਾਉਂਦੇ ਕਿਉਂਕਿ ਘਰ ਸਾਡਾ ਕਦੀ ਜ਼ਿੰਦਗੀ 'ਚ ਬਣਦਾ ਹੀ ਹੁਣ ਉਹਨਾਂ ਦੇ ਵਿੱਚ ਅਸੀਂ ਕੀ ਕਰਦੇ ਆ, ਕਦੇ ਅਸੀਂ ਆਪਣੇ ਘਰ ਦੇ ਵਿੱਚ ਇਹ ਨਹੀਂ ਕਿਹਾ ਕਿ ਇਸ ਘਰ ਦੇ ਵਿੱਚ ਬੈਠ ਕੇ ਮੈਂ ਨਿਤਨੇਮ ਕਰਿਆ ਕਰਨਾ, ਇਸ ਘਰ ਦੇ ਵਿੱਚ ਬੈਠ ਕੇ ਮੈਂ ਆਪਣੇ ਸਤਿਗੁਰੂ ਨੂੰ ਯਾਦ ਕਰਿਆ ਕਰਨਾ, ਇਸ ਘਰ ਦੇ ਵਿੱਚ ਬੈਠ ਕੇ ਮੈਂ ਬਾਣੀ ਉਚਾਰਿਆ ਕਰਨੀ ਹੈ।
ਬਣਦਾ ਹੀ ਨਹੀਂ। ਹਾਂ। ਹੂੰ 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 ਹੂੰ
ਮੇਰੇ ਕੋਲ ਸਾਰਾ ਟੱਬਰ ਬੈਠ ਕੇ ਜੇ ਮੈਂ ਸਵੇਰੇ ਉੱਠ ਕੇ ਪਾਠ ਕਰੂੰਗਾ, ਮੇਰੇ ਕੋਲ ਬੈਠਿਓ, ਔਰ ਮੈਂ ਸ਼ਾਮ ਨੂੰ ਰਹਿਰਾਸ ਕਰੂੰਗਾ, ਮੇਰੇ ਕੋਲ ਬੈਠਿਓ।
ਹੂੰ
ਐਡੇ ਗੁਣੀ ਗਿਆਨੀ ਸਾਡੇ ਕਿੱਥੇ ਆ? ਅੱਜ ਕੱਲ੍ਹ ਦੇ ਬੰਦੇ ਪਤਾ ਕੀ ਕਹਿੰਦੇ ਆ?
ਹੂੰ
ਸਾਰਾ ਕੁਝ ਬਣਾ ਕੇ ਮੇਰੇ ਘਰ ਦੇ ਵਿੱਚ ਇੱਕ ਬਾਰ ਹੋਣੀ ਚਾਹੀਦੀ ਆ, ਜਿਹੜਾ ਕੋਈ ਆਵੇ ਇੱਥੇ ਆਣ ਕੇ ਉਹ ਮੇਰੇ ਕੋਲ ਦੇਖੇ ਤੇ ਕਹੇ ਕਿ ਯਾਰ ਇਹਦੇ ਕੋਲ ਤਾਂ ਬਾਹਰਲੀਆਂ ਸ਼ਰਾਬ ਦੀਆਂ ਬੋਤਲਾਂ ਪਈਆਂ।
ਜੀ, ਅੱਛਾ। ਹੂੰ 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 ਹੂੰ
ਤੇ ਜੇਕਰ ਤੁਸੀਂ ਬਾਣੀ ਨੂੰ ਛੱਡ ਕੇ ਇਦਾਂ ਦੀਆਂ ਕੁਰਹਿਤਾਂ ਦੇ ਮਗਰ ਚੱਲੋਗੇ ਤਾਂ ਮੈਂ ਕਹਿੰਦਾ ਜਿੱਥੇ ਤੱਕ ਮਰਜ਼ੀ ਦੌੜ ਲਓ, ਜਿਹੜੇ ਮਰਜ਼ੀ ਬਾਬੇ ਦੇ ਤੁਸੀਂ ਧਾਗੇ ਤਵੀਤ ਲੈ ਲਓ, ਜਿਹੜੇ ਮਰਜ਼ੀ ਬਾਬੇ ਦੇ ਕੋਲ ਜਾ ਕੇ ਫਾਂਡਾ ਕਰਾਇਓ, ਜਿਹਦੇ ਕੋਲ ਮਰਜ਼ੀ ਜਾ ਕੇ ਤੁਸੀਂ ਚਿਮਟੇ ਛਿੱਤਰ ਖਾਇਓ, ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਨੱਚ ਸਕਦੀ।
ਮਰਜ਼ੀ ਨਹੀਂ ਹੋਣੀ। ਜੋਗੀ ਜੀ, ਤੁਸੀਂ ਬਰਕਤਾਂ ਦੀ ਗੱਲ ਕਰ ਰਹੇ ਹੋ, ਜਿਹੜੇ ਘਰ ਦੀ ਨੀਂਹ ਇੱਕ ਸ਼ਰਾਬ ਦੀ ਬੋਤਲ ਦੀ ਗੱਲ ਕਰਕੇ ਦੋ ਕਹਿ ਲਓ ਪੈਗ ਅੰਦਰ ਚੜਾ ਕੇ ਰੱਖੀ ਗਈ ਹੋਵੇ, ਜਿਸ ਘਰ ਦੀ ਛੱਤ ਜਿੱਦਾਂ ਬਣੀ ਆ, ਲੈਂਟਰ ਪਿਆ, ਚਾਹੇ ਉਹ ਬਾਲੇ ਹੋਣ ਚਾਹੇ ਲੈਂਟਰ ਪਿਆ ਹੋਵੇ, ਉਦੋਂ ਵੀ ਸ਼ਰਾਬਾਂ ਵਰਤਾਈਆਂ ਗਈਆਂ ਹੋਣ, ਖੁਸ਼ੀ ਮਨਾਈ ਗਈ ਹੋਈ ਉਹ ਵੀ ਸ਼ਰਾਬਾਂ ਦੇ ਨਾਲ, ਫਿਰ ਕਿੱਥੋਂ ਉਮੀਦ ਕਰਦੇ ਹੋ ਕਿ ਜਿੱਦਣ ਉਸ ਘਰ ਦੇ ਵਿੱਚ ਬੈਠ ਕੇ ਕੋਈ ਨਿਤਨੇਮ ਕੀਤਾ ਜਾਊਗਾ?
ਜੀ
ਉਹ ਤੋਂ ਵੀ ਅਗਲੀ ਗੱਲ, ਜਦੋਂ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ, ਕੀ ਸਾਡੇ ਬੱਚੇ ਨਿਤਨੇਮ ਕਰਨਗੇ?
ਜੀ ਜੀ, ਇਹੀ ਗੱਲ ਆ, ਇਹ ਸਾਨੂੰ ਸੋਚਣਾ ਪੈਣਾ।
ਕਦੀ ਵੀ ਨਹੀਂ। ਇਹ ਘਰ ਸਾਡੇ ਘਰ ਦੀਆਂ ਸਵਾਣੀਆਂ ਨਾ, ਜਦੋਂ ਖਾਸ ਤੌਰ ਤੇ ਬੱਚੇ ਹਨਾ, ਮਾਵਾਂ ਕਹਿ ਦਿੰਦੀਆਂ ਹੁੰਦੀਆਂ ਕਿ ਸੁੱਭਰ ਲਈ ਫਿਰਦੀ ਆ ਹਨਾ, ਛੋਟੇ ਛੋਟੇ ਬੱਚਿਆਂ ਨੂੰ ਮਾਵਾਂ ਕਹਿ ਦਿੰਦੀਆਂ ਨਾ।
ਹੂੰ ਹੂੰ
ਜੇ ਮਾਂ ਪਾਠ ਕਰਦੀ ਆ ਨਾ, ਸਿਰ ਦੁਪੱਟਾ ਲੈ ਕੇ ਮਾਂ ਪਾਠ ਕਰਦੀ ਨਾ, ਬੱਚੇ ਵੀ ਉਹਦੀ ਕਾਪੀ ਕਰਨਗੇ।
ਕਰਨਗੇ ਕਰਨਗੇ,
ਅਸੀਂ ਕਦੀ ਵੀ ਆਪਣੇ ਬੱਚਿਆਂ ਲਈ ਰੋਲ ਮਾਡਲ ਨਹੀਂ ਬਣਦੇ।
ਨਹੀਂ ਬਣੇ।
ਇਹ ਗੱਲ ਮੇਰੀ ਸੱਚੀਓ ਦੇਖੀ ਪਰਖੀ ਆ। ਸਾਡੇ ਨੇੜਲੇ ਘਰ ਵਿੱਚ ਉਹਨਾਂ ਦੀ ਛੋਟੀ ਜਿਹੀ ਬੱਚੀ ਆ, ਜਿੱਦਾਂ ਉਹ ਚਾਚੀ ਹੁਣੀ ਪਾਠ ਕਰਦੇ ਨੇ ਨਾ, ਉਹਨਾਂ ਦੀ ਪੋਤੀ ਵੈਸੇ ਲੱਗਦੀ ਆ ਉਹ ਚਾਚੀ ਹੁਣੀ ਪਾਠ ਕਰਨਗੇ ਨਾ, ਤਾਂ ਉਹ ਬੱਚੀ ਵੀ ਉਦਾਂ ਹੀ ਮਗਰ ਲੈ ਕੇ ਬੈਠੂਗੀ। ਤੇ ਔਰ ਬੱਚੇ ਜਿੱਦਾਂ ਦੀ ਬੱਚੇ ਅੱਜ ਕੱਲ੍ਹ ਭਾਸ਼ਾ ਬੋਲਦੇ ਨਾ, ਉਹ ਉਹਨਾਂ ਨੂੰ ਕਹਿਣਗੇ ਦਾਦੀ ਜੀ ਮੈਂ ਤੁਹਾਡੇ ਵਾਲੀ ਬੁੱਕ ਪੜ੍ਹਨੀ ਆ।
ਹੂੰ
ਹੁਣ ਬੇਸ਼ੱਕ ਅੱਜ ਉਹ ਗੁਟਕਾ ਸਾਹਿਬ ਨੂੰ ਬੁੱਕ ਕਹਿ ਰਹੀ ਆ, ਥੋੜ੍ਹੀ ਉਮਰ ਚ ਆ ਕੇ ਉਹਨੂੰ ਸਮਝ ਆ ਜਾਣੀ। ਅਸੀਂ ਕਿਤੇ ਨਾ ਕਿਤੇ ਸਿੱਧੇ ਸਿੱਧੇ ਅਗਰ ਰੋਲ ਮਾਡਲ ਬਣੀਏ, ਬੱਚੇ ਆਪਣੇ ਆਪ ਕਾਪੀ ਕਰਦੇ ਆ।
ਬਿਲਕੁਲ
ਇਹ ਤੋਂ ਵੀ ਅਗਲੀ ਗੱਲ, ਪੜ੍ਹਾਈ ਦੇ ਮਾਮਲੇ 'ਚ ਜੇ ਆਈਏ ਨਾ, ਅਸੀਂ ਗੱਲ ਕਰਦੇ ਹਾਂ ਬਰਕਤਾਂ ਦੀ। ਸਾਡੇ ਆਲੇ ਦੁਆਲੇ ਪੂਰੇ ਕੁਨਬੇ 'ਚ ਹੀ ਕਹਿ ਲਓ, ਅਗਰ ਕੋਈ ਇੱਕ ਬੰਦਾ ਆਫੀਸਰ ਹੈ ਨਾ ਇਸ ਜ਼ਮਾਨੇ 'ਚ, ਉਹਦਾ ਪੂਰਾ ਜ਼ੋਰ ਲੱਗਿਆ ਹੁੰਦਾ ਕਿ ਜਿਸ ਲੈਵਲ ਤੇ ਮੈਂ ਆ ਨਾ, ਕੋਈ ਹੋਰ ਨਾ ਉਸ ਲੈਵਲ ਤੇ ਆ ਜਾਵੇ।
ਜੀ।
ਪਰ ਜੇ ਅਸੀਂ ਬਰਕਤ ਲਿਆਉਣੀ ਹੈ ਨਾ, ਜੇ ਕੋਈ ਬਰਕਤ ਵਾਲਾ ਬੰਦਾ ਹੈਗਾ ਆ, ਉਹ ਕੀ ਸੋਚਦਾ, ਅਗਰ ਮੈਂ ਕਿਸੇ ਅੱਛੇ ਅਹੁਦੇ ਤੇ ਪਹੁੰਚ ਗਿਆ, ਮੇਰੇ ਖਾਨਦਾਨ ਚੋਂ, ਕਿਸੇ ਰਿਸ਼ਤੇਦਾਰੀ ਚੋਂ ਜਾਂ ਆਲੇ ਦੁਆਲੇ ਤੋਂ ਕੋਈ ਵੀ ਜਿਹਨੂੰ ਮੈਂ ਇੱਕ ਸਲਾਹ, ਇੱਕ ਗਾਈਡ ਵੀ ਦੇ ਦੇਵਾਂ, ਅਗਰ ਉਹ ਵੀ ਬੱਚੇ ਇੱਥੋਂ ਤੱਕ ਪਹੁੰਚ ਜਾਣਗੇ ਤਾਂ ਕੁਦਰਤੀ ਸਿੱਧੇ ਸਿੱਧੇ ਬਰਕਤ ਮੇਰੇ ਕੋਲ ਆਪੇ ਹੀ ਜਾਣੀ ਹੈ।
ਹੂੰ
ਕਿਉਂਕਿ ਜੋ ਅਸੀਂ ਕਹਿੰਦੇ ਕਿ ਫਾਇਦਾ ਅਸੀਂ ਕਿਸੇ ਦਾ ਕਰਦੇ, ਇਹ ਕਿਸੇ ਦਾ ਨਹੀਂ, ਵੈਸੇ ਅਸੀਂ ਕਰਦੇ ਹਾਂ ਆਪਦੇ ਫਾਇਦੇ ਲਈ, ਕੁਦਰਤ ਇਨਡਾਇਰੈਕਟ ਸਾਡੇ ਕੋਲੋਂ ਬਰਕਤ ਭੇਜ ਦਿੰਦੀ ਹੈ।
ਹੂੰ ਤੁਹਾਡੀਆਂ ਇਹਨਾਂ ਗੱਲਾਂ ਨੂੰ ਸਾਰੀਆਂ ਜਿੰਨੀਆਂ ਵੀ ਉਹਨਾਂ ਨੂੰ ਲਪੇਟ ਦਿੰਦੇ ਇੱਕੋ ਹੀ ਗੱਲ ਦੇ ਵਿੱਚ।
ਹੂੰ
ਫੈਕਟਰੀਆਂ ਖੁੱਲਦੀਆਂ ਇੱਕ ਬੰਦਾ ਵਾਹਵਾ ਮਾਲਦਾਰ ਅਸਾਮੀ ਜਿਹੜੀ ਹੁੰਦੀ ਆ, ਉਹ ਇੱਕ ਫੈਕਟਰੀ ਲਗਾਉਂਦਾ।
ਜੀ।
ਫੈਕਟਰੀ ਲਗਾ ਕੇ ਉਹ ਬੰਦੇ ਰੱਖਦਾ 5-10। ਉਹਨਾਂ 5-10 ਬੰਦਿਆਂ ਨੂੰ ਉਹ ਤਨਖਾਹ ਦਿੰਦਾ ਉਹ ਬੰਦੇ ਖੁਸ਼, ਫਾਇਦਾ ਕਿਹਦਾ ਹੁੰਦਾ?
ਜੀ। ਬਿਲਕੁਲ ਹੁੰਦਾ ਆਪਦਾ ਹੀ,
ਮਾਲਕ ਦਾ, ਵੀ ਜਿਹਨੇ ਪੈਸਾ ਲਾਇਆ ਹੁੰਦਾ। ਇਦਾਂ ਹੀ ਆ, ਜੇਕਰ ਤੁਸੀਂ ਕਿਸੇ ਦੀ ਬਾਂਹ ਫੜ ਲੈਂਦੇ ਹੋ, ਕਿਸੇ ਨੂੰ ਰਾਹ ਪਾ ਦਿੰਦੇ ਹੋ, ਉਹ ਫਾਇਦਾ ਤੁਹਾਡਾ ਹੀ ਹੋਣਾ। ਮੂਰਖੋ, ਜੇਕਰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤਾਂ ਕਿਸੇ ਦੀ ਬਾਂਹ ਫੜ ਕੇ ਰੱਖੋ। ਜੇਕਰ ਤੁਸੀਂ ਕਿਸੇ ਦੀ ਬਾਂਹ ਫੜੋਗੇ, ਰੱਬ ਨੇ ਵੀ ਤੁਹਾਡੀ ਫੜਨੀ ਤੇ ਜੇਕਰ ਤੁਸੀਂ ਕਿਸੇ ਦੀ ਲੱਤ ਖਿੱਚੋਗੇ ਤਾਂ ਜੋ ਮਰਜ਼ੀ ਕਰ ਲਓ, ਰੱਬ ਨੇ ਤਾਂ ਉਹਦੀ ਬਾਂਹ ਫੜੀ ਹੋਈ ਹੈ।
ਫੜਨੀ। ਬਿਲਕੁਲ। ਫੜੀ ਹੈ, ਬਿਲਕੁਲ। ਤੁਸੀਂ ਨਹੀਂ, ਹਾਂ, ਤੁਸੀਂ ਨਹੀਂ ਕਰੋਗੇ, ਕੋਈ ਹੋਰ ਫੜ ਲਏਗਾ, ਇਹ ਜ਼ਰੂਰੀ ਤਾਂ ਨਹੀਂ ਹੈਗੀ।
ਬਿਲਕੁਲ ਬਿਲਕੁਲ। ਤੇ ਫਿਲਹਾਲ ਗੱਲਾਂ ਦੀਆਂ ਬਰਕਤਾਂ ਬਹੁਤ ਪਾਈਆਂ ਆਪਾਂ, ਤੇ ਗੱਲਾਂ ਮੁੱਕਣੀਆਂ ਨਹੀਂ।
ਜੀ ਜੀ।
ਨਾਲੇ ਜੱਸੀ ਤੁਹਾਡੀਆਂ ਗੱਲਾਂ, ਓਏ ਹੋਏ, ਤੁਹਾਡੀਆਂ ਗੱਲਾਂ ਤਾਂ ਮੁੱਕਦੀਆਂ ਨਹੀਂ।
ਓਹੋ,
ਉਹ ਪਟਾਕੇ ਨੂੰ ਨਹੀਂ ਇਦਾਂ ਲਾਈ ਹੁੰਦੀ ਲੜੀ ਨੂੰ।
ਅੱਛਾ ਅੱਛਾ, ਤੁਸੀਂ ਸਾਂਝੀਦਾਰ ਹੋ ਉਹਨਾਂ ਦੇ ਵਿੱਚ ਬਰਾਬਰ ਦੇ।
ਹਾਂ,
ਚਲੋ ਜੋਗੀ ਜੀ, ਤੁਸੀਂ ਸਾਡੇ ਨਾਲ ਜੁੜਿਓ। ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗੀ ਤੁਹਾਡੇ ਬੋਲਾਂ ਵਿੱਚ ਵੀ ਬਰਕਤ ਹੋਵੇ, ਪਰਮਾਤਮਾ ਤੁਹਾਡੇ ਘਰ ਦੇ ਵਿੱਚ ਵੀ ਬਰਕਤ ਦੇਵੇ।
ਮਿਹਰਬਾਨੀ, ਸ਼ੁਕਰੀਆ
ਬਹੁਤ ਬਹੁਤ ਮਿਹਰਬਾਨੀ, ਜੀ। ਦਰਸ਼ਕੋ, ਕੁਦਰਤ ਐਸੀ ਹੈ ਜਿਹਨੂੰ ਅਸੀਂ ਕੁਝ ਦਿੰਦੇ ਨਹੀਂ, ਕੁਦਰਤ ਹਮੇਸ਼ਾ ਹੀ ਸਾਨੂੰ ਦਿੰਦੀ ਹੈ। ਸਾਨੂੰ ਜ਼ਿੰਦਗੀ ਦੇ ਵਿੱਚ ਅਗਰ ਇੱਕ ਲਫ਼ਜ਼ ਸ਼ੁਕਰਾਨਾ, ਜਿਹਨੂੰ ਅਸੀਂ ਅੰਗਰੇਜ਼ੀ ਵਿੱਚ ਗ੍ਰੈਟੀਟਿਊਡ ਵੀ ਕਹਿੰਦੇ ਆ, ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਲੈ ਆਈਏ ਤੇ ਮੈਨੂੰ ਲੱਗਦਾ ਕਿ ਕੁਦਰਤ ਇਸ ਤੋਂ ਵੀ ਵੱਧ ਸਾਡੇ ਤੇ ਮਿਹਰਬਾਨ ਹੋ ਜਾਏਗੀ। ਬਰਕਤਾਂ ਲਿਆਉਣ ਦਾ ਇਹ ਸਭ ਤੋਂ ਸੌਖਾ ਤੇ ਸਰਲ ਤਰੀਕਾ ਹੈ। ਔਰ ਮੈਂ ਤੁਹਾਨੂੰ ਇੱਕ ਗੁਜ਼ਾਰਿਸ਼ ਕਰਾਂਗੀ, ਜ਼ਿੰਦਗੀ ਦੇ ਵਿੱਚ ਜਿਹਨੇ ਜਿਹੜੀ ਜਿਹੜੀ ਬਰਕਤ ਇਸ ਸ਼ੁਕਰਾਨੇ ਦੇ ਨਾਲ ਲਈ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖ ਕੇ ਭੇਜਿਓ ਤੇ ਪਰਮਾਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਬਹੁਤ ਸਾਰੀਆਂ ਬਰਕਤਾਂ ਲੈ ਕੇ ਆਵੇ। ਸੋਹਣੀ ਸਵੇਰ ਦੇ ਵਿੱਚ ਨਵੀਆਂ ਬਰਕਤਾਂ ਦੇ ਨਾਲ ਨਵਾਂ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੀ। ਤਦ ਤੱਕ ਲਈ ਮਿਹਰਬਾਨੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.